ਬਈ ਦੂਜੇ ਦੀ ਥਾਲੀ 'ਚ ਲੱਡੂ ਵੱਡਾ ਵੇਖ ਕੇ ਤੇ ਆਪਦਾ ਬਾਂਦਰ ਲੰਡਾ ਕਦੇ ਨਹੀਂ ਕਰਾਈਦਾ। ਹਸਬੈਂਡ ਵਾਈਫ, ਤੁਸੀਂ ਕਹੋਗੇ ਭਾਈ ਨਹਾ ਧੋ ਕੇ ਹਸਬੈਂਡ ਵਾਈਫ ਦੇ ਮਗਰ ਕਿਉਂ ਪੈ ਗਿਆ? ਜਿਹੜੇ ਬੰਦੇ ਵਿਆਹੇ ਆਏ ਉਹ ਮੈਨੂੰ ਕਹਿਣਗੇ ਘਰ ਵਾਲੀਆਂ ਦੇ ਰੈਜ਼ੀਡੈਂਸ ਕਰਾਉਣ ਦੇ ਉਹਨਾਂ ਕੋਲ ਪੈਸੇ। ਜਿਹੜੇ ਬੰਦੇ ਗਲੋਬੋ ਊਬਰ ਦਾ ਕੰਮ ਕਰਦੇ ਉਹਨਾਂ ਨੂੰ ਪਤਾ ਲੱਗ ਗਿਆ ਹੋਣਾ ਮੈਂ ਕਿਹੜੀ ਗੱਲ ਕਰਨ ਲੱਗਾ।
ਹੈ ਨਹੀਂ।
ਉਹ ਚੱਲਦਾ ਰਿਹਾ ਕੰਮ। ਹੁਣ ਹਰੇਕ ਸਾਡੇ ਭਰਾ ਨੇ ਹੈਲਮਟ ਪਾਇਆ ਹੁੰਦਾ, ਨਾਲੇ ਹੱਸਦੇ ਆ।
ਹੁਣ
ਨਾ ਗੱਡੀ ਪ੍ਰਾਈਵੇਟ ਹੁੰਦੀ ਆ ਜਿਹਦੇ ਵਿੱਚ ਮਾਮੇ ਹੁੰਦੇ ਆ, ਉਹ ਗੱਡੀ ਤੇ ਨਾਲ ਨਾਲ ਫੜ ਲੈਂਦੇ ਆ ਰੋਡ ਤੇ ਵੀ ਕੋਈ। ਤੇ ਤੁਸੀਂ ਇੱਕ ਗੱਲ ਮੇਰੀ ਹੋਰ ਨੋਟ ਕਰ ਲਓ, ਮੈਪ ਪਹਿਲਾਂ ਵੇਖ ਲਈਏ ਨਾ ਤੇ ਅਸੀਂ ਬੜੇ ਈਜ਼ੀਲੀ ਪਹੁੰਚ ਜਾਂਦੇ ਆ। ਜੇ ਤੁਸੀਂ ਘਰੋਂ ਨਿਕਲ ਪਏ, ਤੁਸੀਂ ਮੈਪ ਨਹੀਂ ਨਾ ਵੇਖਿਆ, ਜਿਵੇਂ ਉਹ ਬੱਸ ਖੜੀ ਤੁਹਾਨੂੰ ਦਿਖਦੀ ਹੋਵੇ, ਉਹ ਸਾਹਮਣੇ ਇੱਕ ਬੱਸ ਖੜੀ ਹੈ ਨਾ, ਉਹ ਬੱਸ ਚੈੱਕ ਕੀਤੀ ਆ।
ਆਪ
ਆਪਦੇ ਆਪ ਨੂੰ ਨਹਾ ਧੋ ਕੇ ਟਿਸ਼ਨ ਫਿਸ਼ਨ ਹੋ ਕੇ, ਕੋਈ ਪਰਫਿਊਮ ਲਾ ਕੇ, ਕੋਈ ਕੱਪੜੇ ਚੰਗੇ ਪਾ ਕੇ।
ਮੈਂ ਤੁਹਾਨੂੰ
ਤੁਹਾਨੂੰ ਫੇਰ ਦੱਸਦਾ, ਕੋਈ ਬੰਦਾ ਸੱਤ ਸੌ ਵੀ ਲੈਂਦਾ, ਕੋਈ ਅੱਠ ਸੌ ਵੀ ਲੈਂਦਾ।
ਹੈਗਾ
ਬਾਹਰ ਦਾ ਕੀੜਾ, ਬਾਹਰ ਨੂੰ ਤੁਸੀਂ ਆਉਣਾ, ਇੰਡੀਆ 'ਚ ਕੁਝ ਨਹੀਂ ਬਣਦਾ, ਆਓ। ਤੇ ਜਿਹੜਾ ਬੰਦਾ ਬਾਰਾਂ ਘੰਟੇ ਕੰਮ ਤੇ ਲਾ ਕੇ ਆਇਆ, ਉਦੋਂ ਮੁੜ ਕੇ ਚਾਰ ਘੰਟੇ ਸੈਰ ਕਰਾਉਂਦਾ ਫਿਰਦਾ ਘਰ ਵਾਲੀ ਨੂੰ ਨਾਲ ਲੈ ਕੇ ਬਾਹਰ, ਤੇ ਉਹ ਦੱਸੋ ਸਵੇਰੇ ਉੱਠ ਕੇ ਕਰੂਗਾ ਕੀ?
ਬਟ ਤੁਸੀਂ
ਉਹਨਾਂ ਲੋਕਾਂ ਦੇ ਮੂੰਹ ਤੇ ਖੁਸ਼ੀ ਹੈ ਨਹੀਂ, ਉਹਨਾਂ ਦੇ ਮੂੰਹ ਤੇ ਚਮਕ ਹੈ ਨਹੀਂ। ਕਈ ਬੰਦੇ ਮੈਨੂੰ ਵੀ ਕਹਿੰਦੇ ਆ, ਭਾਈ ਤੂੰ ਵੀਡੀਓ ਕਿਹੜੇ ਵੇਲੇ ਬਣਾ ਲੈਣਾ, ਭਾਈ ਤੂੰ ਲੰਘ ਜਾਂਦਾ ਹੋਵੇਗਾ, ਜਿੱਦੇ ਤੂੰ ਫੜਿਆ ਗਿਆ ਉਹਦੇ ਕਹੇਗਾ ਭਾਈ ਮੈਂ ਤਾਂ ਫੜਿਆ ਗਿਆ ਸੀ। ਉਹ ਬੰਦੇ ਦੇ ਸਿਰ ਦੇ ਵਾਲ ਚਿੱਟੇ ਹੋ ਗਏ, ਤਾਂ ਆਪਦੇ ਘਰ ਦਾ ਰੈਂਟ ਦਿੱਤਾ, ਰੈਂਟ ਦੇਣ ਤੋਂ ਬਾਅਦ ਉਹਨੇ ਆਪਦਾ, ਮੇਰੀਆਂ ਸਾਰੀਆਂ ਵੀਡੀਓ ਦਾ ਮਤਲਬ ਇਹੀ ਹੁੰਦਾ, ਸਮੇਂ ਤੋਂ ਪਹਿਲਾਂ ਤੁਹਾਨੂੰ ਪਤਾ ਲੱਗੇ ਸਾਰੀ ਗੱਲ ਦਾ ਕੀ ਹੋਊਗਾ ਕੀ ਨਹੀਂ ਹੋਊਗਾ। ਇੱਥੋਂ ਦਾ ਜਿਹੜਾ ਖਰਚਾ ਪਾਣੀ, ਰੈਂਟ ਤੇ ਇੱਥੇ ਕਿੰਨੀ ਅਰਨਿੰਗ ਹੁੰਦੀ ਹੈ, ਤੁਹਾਨੂੰ ਲੰਮੀ ਚੌੜੀ ਵੀਡੀਓ ਵਿੱਚ ਮੈਂ ਨਹੀਂ ਪਾਉਂਦਾ, ਤੁਹਾਨੂੰ ਇਸੇ ਕਲਿੱਪ ਦੇ ਵਿੱਚ ਤੁਹਾਨੂੰ ਸਮਝਾ ਦਿੰਦਾ। ਪਦਰੋਨਾਮੈਂਟੋ ਦੇ ਨਾਲ ਅਸੀਂ ਕੀ ਟਰੈਵਲ ਕਰ ਸਕਦੇ ਹਾਂ, ਤੁਸੀਂ ਟਰੈ ਹਾਂਜੀ ਦੋਸਤੋ, ਕੀ ਹਾਲ ਚਾਲ? ਮੈਂ ਹਾਂ Chann Brar, ਤੁਹਾਡਾ ਇਸ ਵੀਡੀਓ ਵਿੱਚ ਬਹੁਤ ਬਹੁਤ ਸਵਾਗਤ ਕਰਦਾ। ਉਮੀਦ ਕਰਦਾ ਤੁਸੀਂ ਬਹੁਤ ਵਧੀਆ ਠੀਕ ਠਾਕ ਹੋਵੋਗੇ। ਅੱਜ ਗੱਲ ਕਰਾਂਗੇ ਆਪਾਂ, ਬੜੇ ਭਰਾਵਾਂ ਨੇ, ਬੜੀਆਂ ਭੈਣਾਂ ਨੇ ਮੈਨੂੰ ਪੁੱਛਿਆ ਇੰਸਟਾਗ੍ਰਾਮ ਤੇ, ਉਹ ਕਹਿੰਦੇ ਅਸੀਂ ਆਪਣੇ ਘਰ ਵਾਲੇ ਨੂੰ ਨਾਲ ਲੈ ਆਈਏ, ਮੁੰਡੇ ਕਹਿੰਦੇ ਆ ਮੈਂ ਆਪਦੀ ਵਾਈਫ ਨਾਲ ਲੈ ਕੇ ਆਇਆ ਹੈ, ਯੂਰਪ ਦੇ ਵਿੱਚ ਆ ਬੰਦੇ, ਉਹ ਕਹਿੰਦੇ ਮੈਂ ਵਾਈਫ ਨੂੰ ਨਾਲ ਲਿਆਇਆ, ਕੀ ਮੈਂ Spain ਦੇ ਵਿੱਚ ਆ ਜਾ, ਮੇਰੀ ਲਾਈਫ ਸੈੱਟ ਹੋ ਜਾਊਗੀ? ਕਈ ਬੰਦੇ ਇੰਡੀਆ ਤੋਂ ਕਹਿੰਦੇ ਅਸੀਂ ਹਸਬੈਂਡ ਵਾਈਫ ਆ ਜਾਈਏ, ਉਹਨਾਂ ਦੇ ਦੇਵਾਂਗੇ ਜਵਾਬ। ਆਪਾਂ ਡਿਸਕਸ਼ਨ ਕਰਦੇ ਹਾਂ ਇਸ ਵੀਡੀਓ ਦੇ ਵਿੱਚ। ਕਈ ਬੰਦੇ ਕਹਿੰਦੇ ਪਦਰੋਨਾਮੈਂਟੋ ਤੇ ਕੰਮ ਕਰ ਸਕਦੇ ਆ, ਤੇ ਕਈ ਬੰਦਿਆਂ ਦੇ ਹੋਰ ਵੀ ਕਾਫੀ ਸਵਾਲ ਆ, ਸਾਰੀਆਂ ਗੱਲਾਂ ਕਰਾਂਗੇ ਆਪਾਂ ਇਸ ਵੀਡੀਓ ਦੇ ਵਿੱਚ। ਤੁਸੀਂ ਬਣੇ ਰਹੋ ਵੀਡੀਓ ਦੇ ਨਾਲ ਤੇ ਆਪਾਂ ਕਰਦੇ ਹਾਂ ਵੀਡੀਓ ਸਟਾਰਟ, ਤੇ ਤੁਸੀਂ ਆ ਜਾਓ ਮੇਰੇ ਨਾਲ। ਤੇ ਦੋਸਤੋ ਕਰਦੇ ਹਾਂ ਆਪਾਂ ਵੀਡੀਓ ਸਟਾਰਟ। ਜਿਹੜੀ ਗੱਲ ਸਭ ਤੋਂ ਪਹਿਲਾਂ ਤੁਹਾਡੇ ਨਾਲ ਮੈਂ ਸ਼ੇਅਰ ਕਰਾਂ, ਜ਼ਿੰਦਗੀ ਦੇ ਵਿੱਚ ਜਦੋਂ ਅਸੀਂ ਕਾਮਯਾਬ ਹੋਣਾ ਨਾ, ਘਰ ਦੇ ਇੱਕ ਬੰਦੇ ਨੂੰ ਹਮੇਸ਼ਾ ਸੰਘਰਸ਼ ਕਰਨਾ ਪੈਂਦਾ ਹੁੰਦਾ, ਇਹ ਗੱਲ ਯਾਦ ਰੱਖਿਓ। ਜਦੋਂ ਕੋਈ ਵੀ ਬੰਦਾ ਪਹਿਲੀ ਵਾਰੀ ਇੱਥੇ ਆਉਂਦਾ ਨਾ ਬਾਹਰ, ਉਹਨੂੰ ਸੰਘਰਸ਼ ਕਰਨਾ ਪਊਗਾ। ਕਿਵੇਂ? ਉਹਨੂੰ ਘਰ ਬਾਰ ਛੱਡਣਾ ਪਊਗਾ, ਉਹਨੂੰ ਫੈਮਿਲੀ ਛੱਡਣੀ ਪਊਗੀ। ਇੱਕ ਗੱਲ ਇਹ ਹੋ ਗਈ, ਜਿਹੜੇ ਭਰਾ ਸਾਡੇ ਕਹਿੰਦੇ ਆ ਅਸੀਂ ਆਪਦੀ ਵਾਈਫ ਜਾਂ ਅਸੀਂ ਕਪਲ ਜਾਂ ਕਿਵੇਂ ਵੀ ਵਾਟਐਵਰ ਅਸੀਂ ਇਕੱਠੇ ਹੋ ਕੇ ਆ ਜਾਈਏ ਇੱਥੇ, ਉਹਨਾਂ ਨੂੰ ਕੀ ਕੰਪਲਿਕੇਸ਼ਨ ਆਊਗੀ ਤੇ ਜਿਹੜੇ ਬੰਦੇ ਇਕੱਲੇ ਆਉਂਦੇ ਆ ਉਹਨਾਂ ਨੂੰ ਕੀ ਈਜ਼ੀ ਰਹਿੰਦਾ, ਸਾਰੀਆਂ ਗੱਲਾਂ ਆਪਾਂ ਕਰਦੇ ਪਏ ਆ। ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਤੇ ਸਭ ਤੋਂ ਪਹਿਲਾਂ ਜਦੋਂ ਤੁਸੀਂ ਇਕੱਲੇ ਆਉਂਦੇ ਆ ਨਾ, ਮੰਨ ਲਓ ਤੁਸੀਂ ਇਕੱਲੇ ਆਏ ਆ, ਤੁਹਾਨੂੰ ਇਕੱਲਿਆਂ ਨੂੰ ਸਟਰਗਲ ਕਰਨਾ, ਤੁਹਾਨੂੰ ਇਕੱਲਿਆਂ ਨੂੰ ਹਿੰਮਤ ਕਰਨੀ ਸੌਖਾ ਹੋ ਜਾਂਦਾ। ਤੁਸੀਂ ਜਿੱਥੇ ਮਰਜ਼ੀ ਆਪਦਾ ਰੋਟੀ ਪਾਣੀ ਖਾ ਲਓਗੇ, ਜੇ ਵੀ ਮਰਜ਼ੀ ਜਗ੍ਹਾ ਇੱਕ ਬੈੱਡ ਦਾ ਹੀ ਚਾਹੇ ਅਰੇਂਜਮੈਂਟ ਹੋਵੇ, ਤੁਸੀਂ ਉੱਥੇ ਪੈ ਜਾਓਗੇ। ਜਦੋਂ ਤੁਸੀਂ ਆਪਣੀ ਵਾਈਫ ਨੂੰ ਨਾਲ ਲਿਆਂਦਾ, ਨਾਰਮਲੀ ਗੱਲ ਆ, ਤੁਹਾਨੂੰ ਉੱਥੇ ਤੁਹਾਨੂੰ ਰੂਮ ਚਾਹੀਦਾ, ਤੁਹਾਨੂੰ ਸੈਪਰੇਟ ਪ੍ਰਾਈਵੇਸੀ ਚਾਹੀਦੀ ਆ, ਤੁਹਾਨੂੰ ਆਪਦੇ ਘਰ ਦਾ ਵੀ ਸਾਰਾ ਸਮਾਨ ਲੈਣਾ ਪੈ ਜਾਂਦਾ। ਇੱਥੇ ਕਾਫੀ ਮੈਂ ਇਹੋ ਜਿਹੀਆਂ ਫੈਮਲੀਆਂ ਨੂੰ ਜਾਣਦਾ, ਇਹੋ ਜਿਹੇ ਭਰਾਵਾਂ ਨੂੰ ਜਾਣਦਾ ਜਿਨ੍ਹਾਂ ਨੇ ਇੱਥੇ ਆ ਕੇ ਆਪਦੀ ਵਾਈਫ ਨਾਲ ਲਿਆਂਦੀ ਆ ਤੇ ਉਹਨਾਂ ਦੀ ਲਾਈਫ ਡਬਲ ਦੁਖੀ ਹੋ ਗਈ ਆ। ਤੇ ਕਿੱਥੇ ਬੰਦਾ ਕਹਿੰਦਾ ਯਾਰ ਮੈਂ ਇਕੱਲਾ ਆ ਜਾਂਦਾ। ਤੇ ਕਈ ਮੇਰੇ ਭਰਾ ਐਸੇ ਵੀ ਆ ਜਿਹੜਾ ਕਿ ਇੱਕ ਬੰਦਾ ਫਰੀਦਕੋਟ ਏਰੀਏ ਦਾ ਬੰਦਾ ਆਇਆ ਸੀ ਇੱਥੇ ਆਪਦੀ ਵਾਈਫ ਨਾਲ ਲੈ ਕੇ, ਬੱਚੇ ਵੀ ਲੈ ਕੇ ਆਇਆ ਸੀ ਨਾਲ, ਉਹਨੇ ਆਪਦੇ ਬੱਚੇ ਤੇ ਵਾਈਫ ਵਾਪਸ ਭੇਜਿਆ ਛੇ ਮਹੀਨਿਆਂ ਬਾਅਦ। ਕਿਉਂ? ਕਿਉਂਕਿ ਉਹ ਬੰਦੇ ਤੋਂ ਖਰਚਾ ਅਫੋਰਡ ਨਹੀਂ ਹੋਇਆ। ਇਕੱਲਾ ਬੰਦਾ ਕਰ ਲੈਂਦਾ ਤੇ ਦੋ ਬੰਦੇ ਨਹੀਂ ਕਰ ਸਕਦੇ, ਕਿਉਂਕਿ ਕੰਮ ਦੀ ਦਿੱਕਤ ਆ। ਜੇ ਤਾਂ ਦੋਨਾਂ ਨੂੰ ਕੰਮ ਮਿਲੇ ਤੇ ਬੱਲੇ ਬੱਲੇ ਆ। ਜੇਕਰ ਤੁਹਾਨੂੰ ਦੋਨਾਂ ਨੂੰ ਕੰਮ ਨਹੀਂ ਨਾ ਮਿਲਦਾ, ਇੱਕ ਬੰਦਾ ਕੰਮ ਕਰਦਾ ਤੇ ਤੁਹਾਡਾ ਸਰਵਾਈਵ ਕਰਨਾ ਡਿਫੀਕਲਟ ਹੋ ਜਾਂਦਾ। ਵੀਡੀਓ ਨੂੰ ਨਾ ਕਰਿਓ ਸਕਿਪ, ਇਹਦੇ ਨਾਲ ਦੀਆਂ ਹੋਰ ਵੀ ਕਾਫੀ ਗੱਲਾਂ ਮੈਂ ਐਡ ਕਰਦਾ ਪਿਆ ਵੀਡੀਓ ਦੇ ਵਿੱਚ। ਤੇ ਹਾਂਜੀ ਦੋਸਤੋ, ਇਸ ਤੋਂ ਅੱਗੇ ਆਪਾਂ ਗੱਲ ਕਰਦੇ, ਜਿਹੜਾ ਸਾਡਾ ਕੋਈ ਭੈਣ ਭਰਾ, ਮੇਰਾ ਬ੍ਰਦਰ ਇੰਡੀਆ ਤੋਂ ਆਉਣਾ ਚਾਹੁੰਦਾ ਹਨਾ, ਉਹ ਤੁਰਨ ਲੱਗਾ ਹਜੇ ਇੰਡੀਆ ਤੇ ਆ, ਉਹਨੇ ਕੋਈ ਫੈਸਲਾ ਨਹੀਂ ਲਿਆ ਤੇ ਉਹ ਕੀ ਕਰ ਸਕਦਾ, ਉਹਦੇ ਬਾਰੇ ਗੱਲ ਕਰਦੇ ਪਏ ਆਪਾਂ ਇਸ ਵੀਡੀਓ ਦੇ ਵਿੱਚ, ਇਸ ਟੌਪਿਕ ਦੇ ਵਿੱਚ ਤੇ ਇਸ ਕਲਿੱਪ ਦੇ ਵਿੱਚ, ਸੌਰੀ, ਆ ਜਿਹੜਾ ਮੈਂ ਹੁਣ ਸਟਾਰਟ ਕੀਤਾ ਇਹਦੇ ਵਿੱਚ ਆਪਾਂ ਗੱਲ ਕਰਾਂਗੇ ਇਸ ਬਾਰੇ। ਜਿਹੜਾ ਸਾਡਾ ਨਵਾਂ ਭਰਾ ਇੰਡੀਅਨ ਤੁਰਦਾ, ਉਹ ਇਕੱਲਾ ਆਵੇ ਤੇ ਵੱਧ ਤੋਂ ਵੱਧ ਇਹ ਮਾਈਂਡ ਦੇ ਵਿੱਚ ਪੱਕਾ ਸਵਿਚ ਔਨ ਕਰ ਲੇ, ਭਾਈ ਸਾਹਿਬ ਤੁਹਾਨੂੰ ਛੇ ਮਹੀਨੇ ਕੰਮ ਨਹੀਂ ਮਿਲਣਾ, ਚਾਰ ਮਹੀਨੇ ਕੰਮ ਨਹੀਂ ਮਿਲਣਾ, ਕੰਮ ਮਿਲ ਗਿਆ ਛੁੱਟ ਗਿਆ, ਮਿਲ ਗਿਆ ਕੰਮ ਛੁੱਟ ਗਿਆ, ਫੇਰ ਕੰਮ ਤੁਹਾਨੂੰ ਮਿਲ ਗਿਆ। ਇਹ ਚੀਜ਼ਾਂ ਹੁੰਦੀਆਂ ਰਹਿੰਦੀਆਂ ਇੱਥੇ, ਨਾਰਮਲ ਆ। ਤੇ ਮਾਈਂਡ ਦੇ ਵਿੱਚ ਮਾਈਂਡ ਸੈੱਟ ਕਰ ਲਓ ਵੀ ਮੈਨੂੰ ਕੰਮ ਮੁਸ਼ਕਲ ਮਿਲਦਾ ਤੇ ਮੈਨੂੰ ਸਬਰ ਕਰਨਾ ਪੈਣਾ। ਤੇ ਜਦੋਂ ਤੁਹਾਨੂੰ ਕੰਮ ਮਿਲ ਜੇ ਤੇ ਉੱਥੇ ਚੁੱਪ ਕਰਕੇ ਆਪਦਾ ਸਮਾਂ ਕੱਢ ਲਓ, ਕਿਸੇ ਦੀਆਂ ਗੱਲਾਂ ਵਿੱਚ ਆ ਕੇ, ਕਿਸੇ ਦੀ ਗੱਲ ਸੁਣ ਕੇ ਵੀ ਫਲਾਣੇ ਦਾ ਤਨਖਾਹ ਜ਼ਿਆਦੇ ਆ ਜਾਂ ਘੱਟ ਆ। ਜੇ ਕਿਤੇ ਤੁਹਾਨੂੰ ਕੰਮ ਮਿਲ ਗਿਆ ਤੇ ਉੱਥੇ ਆਪਦਾ ਟਾਈਮ ਕੱਢ ਲਓ। ਤੇ ਜੇ ਤੁਹਾਡਾ ਕੰਮ ਦੋਵਾਂ ਤਿੰਨਾਂ ਮਹੀਨਿਆਂ ਦੇ ਵਿੱਚ ਦੋਵਾਂ ਤਿੰਨਾਂ ਮਹੀਨਿਆਂ ਦੇ ਵਿੱਚ ਛੱਡਿਆ ਗਿਆ ਤਾਂ ਵੀ ਕੋਈ ਟੈਨਸ਼ਨ ਨਹੀਂ ਲੈਣੀ, ਤੁਹਾਨੂੰ ਨਵਾਂ ਕੁਝ ਸਿੱਖਣ ਨੂੰ ਮਿਲੂਗਾ। ਜੇਕਰ ਪਹਿਲਾ ਕੰਮ ਛੱਡੋਗੇ ਤੇ ਦੂਜੇ ਕੰਮ ਤੇ ਜਾਓਗੇ ਤੇ ਤੁਹਾਨੂੰ ਬੜਾ ਕੁਝ ਉੱਥੇ ਲਰਨ ਕਰਨਾ ਮਿਲੂਗਾ, ਤੁਹਾਨੂੰ ਸਪੈਨਿਸ਼ ਆਊਗੀ, ਤੁਹਾਨੂੰ ਲੈਂਗੁਏਜ ਆਊਗੀ। ਜੇਕਰ ਤੁਹਾਡਾ ਪਹਿਲਾ ਕੰਮ ਛੱਡਿਆ ਵੀ ਗਿਆ, ਤੁਹਾਨੂੰ ਦੂਜਾ ਕੰਮ ਮਿਲਿਆ, ਫੇਰ ਵੀ ਟੈਨਸ਼ਨ ਨਹੀਂ ਲੈਣੀ, ਤੁਹਾਨੂੰ ਨਵਾਂ ਬਥੇਰਾ ਕੁਝ ਸਿੱਖਣ ਨੂੰ ਮਿਲੂਗਾ। ਇਸ ਲਈ ਜ਼ਿੰਦਗੀ ਦੇ ਵਿੱਚ ਕੁਝ ਵੀ ਜਿਹੜਾ ਹੁੰਦਾ ਗਲਤ ਨਹੀਂ ਹੁੰਦਾ, ਉਹ ਸਹੀ ਹੁੰਦਾ। ਇੱਥੇ ਕਾਫੀ ਭਰਾ ਸਾਡੇ ਆਏ ਆ। ਇੱਕ ਮਣੀ ਨਾਂ ਦਾ ਫਰੈਂਡ ਆ ਮੇਰਾ, ਮੈਂ ਜ਼ਿਲ੍ਹਾ ਨਹੀਂ ਦੱਸਦਾ ਉਹਦਾ, ਪਿੰਡ ਨਹੀਂ ਦੱਸਦਾ, ਉਹ ਆਇਆ ਸੀ ਇੱਥੇ, ਵਿਚਾਰਾ ਬੜਾ ਰੋਂਦਾ ਸੀ। ਉਹਨੂੰ ਕੰਮ ਵੀ ਮਿਲ ਗਿਆ, ਉਹਦਾ ਸਾਰਾ ਕੁਝ ਹੋ ਗਿਆ, ਛੇ ਸੱਤ ਮਹੀਨੇ ਉਹਨੇ ਕੰਮ ਕੀਤਾ। ਉਦੋਂ ਮੁੜ ਕੇ ਕੀ ਹੋਇਆ, ਉਹਦਾ ਕੰਮ ਗਿਆ ਖਤਮ ਹੋ ਗਿਆ, ਛੇ ਮਹੀਨਿਆਂ ਬਾਅਦ ਉਹਨੂੰ ਹਟਾ ਦਿੱਤਾ ਗਿਆ, ਫੇਰ ਫੇਰ ਰੋਵੇ। ਬਟ ਉਸ ਟਾਈਮ ਤੇ ਜਾ ਕੇ ਛੇ ਮਹੀਨਿਆਂ ਵਿੱਚ ਉਹਨੇ ਆਪਦੇ ਆਪ ਨੂੰ ਇੰਨਾ ਸਟੇਬਲ ਕਰ ਲਿਆ। ਕਹਿੰਦਾ ਭਾਜੀ ਮੈਨੂੰ ਪਤਾ ਲੱਗ ਗਿਆ ਵੀ ਕੰਮ ਦੇ ਉੱਤੇ ਕੀ ਗੱਲਾਂ ਹੁੰਦੀਆਂ, ਕਿਵੇਂ ਪੈਸੇ ਦਿੰਦੇ ਆ, ਕੀ ਇੱਥੋਂ ਦਾ ਕਲਚਰ ਆ, ਕਿਵੇਂ ਬੋਲੀਦਾ, ਕੀ ਲੈਂਗੁਏਜ ਆ। ਉਹ ਕਹਿੰਦਾ ਕਾਫੀ ਹੱਦ ਤੱਕ ਮੇਰਾ ਕੌਨਫੀਡੈਂਸ ਇਨਕਰੀਜ਼ ਹੋ ਗਿਆ। ਤੇ ਇਹਦੇ ਲਈ ਜਦੋਂ ਵੀ ਤੁਸੀਂ ਕੰਮ ਤੇ ਕਿਤੇ ਲੱਗਦੇ ਆ, ਦੋ ਚਾਰ ਮਹੀਨੇ ਤੁਹਾਨੂੰ ਕੰਮ ਮਿਲਦਾ, ਬਾਅਦ ਚ ਨਵਾਂ ਕੰਮ ਮਿਲਦਾ ਜਾਂ ਕੰਮ ਤੁਹਾਡਾ ਛੱਡਿਆ ਜਾਂਦਾ, ਇਹ ਟੈਨਸ਼ਨ ਨਾ ਲਿਆ ਕਰੋ ਭਾਈ ਮੈਂ ਤਾਂ ਤਬਾਹ ਹੋ ਗਿਆ। ਤੁਹਾਨੂੰ ਨਵੀਂ ਨਵਾਂ ਚਾਂਸ ਮਿਲ ਗਿਆ, ਤੁਸੀਂ ਨਵੀਂ ਥਾਂ ਤੇ ਲਰਨ ਕਰੋਗੇ। ਵੀਡੀਓ ਆਪਾਂ ਕਰਦੇ ਪਏ ਕੰਟੀਨਿਊ, ਵੀਡੀਓ ਨੂੰ ਨਾ ਕਰਿਓ ਸਕਿਪ, ਤੇ ਆਪਾਂ ਨਵੀਆਂ ਗੱਲਾਂ ਹੋਰ ਵੀ ਐਡ ਕਰਦੇ ਹਾਂ ਇਸ ਵੀਡੀਓ ਦੇ। ਤੇ ਉਸ ਤੋਂ ਅੱਗੇ ਕੁਝ ਗੱਲਾਂ ਕਈ ਸਾਡੇ ਭਰਾਵਾਂ ਨੂੰ ਪਤਾ, ਕਈਆਂ ਨੂੰ ਨਹੀਂ ਪਤਾ। ਕਈ ਮੈਨੂੰ ਪੁੱਛੀ ਜਾਂਦੇ, ਕਹਿੰਦੇ ਅਸੀਂ ਪਦਰੋਨਾਮੈਂਟੋ ਕਰਵਾ ਕੇ ਤੇ ਉਹਦੇ ਤੇ ਅਸੀਂ ਡਰਾਈਵਿੰਗ ਲਾਇਸੈਂਸ ਤੇ ਅਸੀਂ ਕੰਮ ਕਰ ਸਕਦੇ ਹਾਂ ਪਦਰੋਨਾਮੈਂਟੋ ਤੇ। ਸੋਹਣਿਓ, ਤੁਸੀਂ ਕੰਮ ਨਹੀਂ ਕਰ ਸਕਦੇ। ਤੁਹਾਨੂੰ ਪਦਰੋਨਾਮੈਂਟੋ ਇੱਕ ਮਿਊਨਸੀਪਲ ਦੇ ਵਿੱਚ ਇਕੱਲਾ ਐਡਰੈਸ ਹੁੰਦਾ ਤੁਹਾਡਾ ਰਹਿਣ ਦਾ, ਤੁਸੀਂ ਇੱਥੇ ਰਹਿੰਦੇ ਆ, ਟੈਂਪਰੇਰੀ ਰਹਿੰਦੇ ਆ, ਤੁਸੀਂ ਇਹ ਯਾਦ ਰੱਖੋ, ਉਹ ਹੁੰਦਾ। ਤੇ ਕਈ ਮੇਰੇ ਸੱਜਣ ਭਰਾ ਇਹ ਪੁੱਛਦੇ ਆ ਬਈ ਪਦਰੋਨਾਮੈਂਟੋ ਦੇ ਨਾਲ ਅਸੀਂ ਕੀ ਟਰੈਵਲ ਕਰ ਸਕਦੇ ਹਾਂ? ਤੁਸੀਂ ਟਰੈਵਲ ਵੀ ਨਹੀਂ ਕਰ ਸਕਦੇ, ਕਿਉਂਕਿ ਉਹ ਇੱਕ ਮੈਂ ਤੁਹਾਨੂੰ ਫੇਰ ਦੱਸਦਾ ਕਿ ਟੈਂਪਰੇਰੀ ਰੈਜ਼ੀਡੈਂਸ ਤੁਹਾਡਾ ਲਿਖਿਆ ਜਾਂਦਾ, ਤੁਸੀਂ ਇੱਥੇ ਰਹਿੰਦੇ ਆ, ਜਿਹੜਾ ਕਿ ਗਵਰਨਮੈਂਟ ਨੇ ਕੋਈ ਲੈਟਰ ਦੇਣਾ ਹੋਵੇ, ਕੋਈ ਚੀਜ਼ ਦੇਣੀ ਹੋਵੇ, ਸਿਰਫ ਉਦੋਂ ਵੱਧ ਉਹ ਕੋਈ ਚੀਜ਼ ਨਹੀਂ ਹੁੰਦੀ। ਪਦਰੋਨਾਮੈਂਟੋ ਇੱਕ ਤੁਹਾਡਾ ਐਡਰੈਸ ਆ ਜੋ ਲਿਖਿਆ ਜਾਂਦਾ, ਉਹਦੇ ਤੇ ਨਾ ਤੁਸੀਂ ਟਰੈਵਲ ਕਰ ਸਕਦੇ ਆ ਇੰਟਰਨੈਸ਼ਨਲ, ਤੇ ਨਾ ਤੁਸੀਂ ਉਹਦੇ ਤੇ ਕੰਮ ਕਰ ਸਕਦੇ ਆ, ਤੇ ਨਾ ਹੀ ਤੁਸੀਂ ਲਾਇਸੈਂਸ ਬਣਾ ਸਕਦੇ ਆ ਪਦਰੋਨਾਮੈਂਟੋ ਤੇ। ਉਮੀਦ ਆ ਜਿਹੜੇ ਭਰਾਵਾਂ ਦੇ ਵਿੱਚ ਇਹ ਡਾਊਟ ਹੋਊਗਾ, ਮਨ ਦੇ ਵਿੱਚ ਖਿਆਲ ਹੋਊਗਾ ਪਦਰੋਨਾਮੈਂਟੋ ਕੀ ਚੀਜ਼ ਆ, ਜਿਹੜੇ Spain ਤੋਂ ਬਾਹਰ ਬੈਠੇ ਆ ਉਹਨਾਂ ਨੂੰ ਗੱਲ ਦਾ ਨਹੀਂ ਪਤਾ, ਉਹਨਾਂ ਦੇ ਲਈ ਇਨਫੋਰਮੇਸ਼ਨ ਵਾਲੀ ਗੱਲ ਹੋਊਗੀ। ਪਦਰੋਨਾਮੈਂਟੋ ਜਸਟ ਇੱਕ ਤੁਹਾਡਾ ਐਡਰੈਸ ਆ, ਹੋਰ ਕੁਝ ਵੀ ਨਹੀਂ, ਜਿਹਦੇ ਤੇ ਤੁਹਾਡੇ ਇੱਥੇ ਦਿਨ ਕਾਊਂਟ ਸ਼ੁਰੂ ਹੋ ਜਾਂਦੇ ਆ। ਇੱਕ ਰੂਟ ਆ ਤੁਹਾਡੀ, ਤੁਹਾਡਾ ਪਹਿਲਾ ਸਟੈਪ ਆ, ਤੁਸੀਂ ਇੱਥੇ ਪਦਰੋਨਾਮੈਂਟੋ ਕਰਾਈ ਤੇ ਤੁਹਾਡੇ ਦਿਨ ਸਟਾਰਟ ਹੋ ਗਏ। ਵੀਡੀਓ ਨੂੰ ਨਾ ਕਰਿਓ ਸਕਿਪ, ਅੱਗੇ ਵੀ ਆਪਾਂ ਕਰਦੇ ਪਏ ਹਾਂ ਗੱਲ ਕੰਟੀਨਿਊ। ਤੇ ਉਸ ਤੋਂ ਅੱਗੇ ਗੱਲ ਕਰਦੇ ਆਪਾਂ, ਕਈ ਮੇਰੇ ਭੈਣ ਭਰਾ ਇਹ ਪੁੱਛਦੇ ਆ ਮੈਨੂੰ ਬਈ ਇੱਥੋਂ ਦਾ ਜਿਹੜਾ ਖਰਚਾ ਪਾਣੀ, ਰੈਂਟ ਤੇ ਇੱਥੇ ਕਿੰਨੀ ਅਰਨਿੰਗ ਹੁੰਦੀ ਹੈ। ਤੁਹਾਨੂੰ ਲੰਮੀ ਚੌੜੀ ਵੀਡੀਓ ਵਿੱਚ ਮੈਂ ਨਹੀਂ ਪਾਉਂਦਾ, ਤੁਹਾਨੂੰ ਇਸੇ ਕਲਿੱਪ ਦੇ ਵਿੱਚ ਤੁਹਾਨੂੰ ਸਮਝਾ ਦਿੰਦਾ। ਜਿਹੜਾ ਕਿ ਇੱਥੇ ਜਿਹੜਾ ਨਵਾਂ ਬੰਦਾ ਆਉਂਦਾ, ਉਹ ਅਰਨਿੰਗ ਕਰ ਲੈਂਦਾ ਅੱਠ ਨੌ ਸੌ ਰੁਪਈਆ, ਅੱਠ ਨੌ ਸੌ ਯੂਰੋ ਕਮਾ ਲੈਂਦਾ। ਉਹਦੇ ਵਿੱਚੋਂ ਦੋ ਢਾਈ ਸੌ ਉਹਦਾ ਰੈਂਟ ਚਲਿਆ ਜਾਂਦਾ, ਤੇ ਉਦੋਂ ਮੁੜ ਕੇ ਸੌ ਯੂਰੋ ਦਾ ਕੋਈ ਖਾ ਪੀ ਵੀ ਜਾਂਦਾ, ਤੇ ਵੇਖ ਲਓ ਸਾਢੇ ਕੁ ਤਿੰਨ ਸੌ ਰੁਪਈਆ ਇੱਕ ਬੰਦੇ ਦਾ ਖਰਚਾ ਬਣ ਜਾਂਦਾ ਇੱਕ ਮਹੀਨੇ ਦਾ। ਤੇ ਜਿਹਦੇ ਵਿੱਚ ਉਹਨੇ ਕੋਈ ਹੋਰ ਅਯਾਸ਼ੀ, ਕੋਈ ਟੌਰ ਨਾ, ਕੋਈ ਗੇੜੇ ਛੇੜੇ ਨਹੀਂ ਲਾਏ, ਸਿਰਫ ਉਹਨੇ ਕੀ ਕੀਤਾ, ਆਪਦੇ ਘਰ ਦਾ ਰੈਂਟ ਦਿੱਤਾ। ਰੈਂਟ ਦੇਣ ਤੋਂ ਬਾਅਦ ਉਹਨੇ ਆਪਦਾ ਖਾਣ ਪੀਣ ਕੀਤਾ ਮਾੜਾ ਮੋਟਾ, ਤੇ ਜੇ ਕਿਤੇ ਉਹ ਬੰਦਾ ਕਿਸੇ ਰੈਸਟੋਰੈਂਟ ਤੇ ਲੱਗ ਗਿਆ ਤੇ ਉਹਦਾ ਰੋਟੀ ਪਾਣੀ ਦਾ ਖਰਚਾ ਵੀ ਬਚ ਜਾਂਦਾ, ਕਿਉਂਕਿ ਇੱਥੇ ਬੰਦਿਆਂ ਕੋਲੇ, ਕੱਚਿਆਂ ਬੰਦਿਆਂ ਕੋਲੇ ਕੰਮ ਓਨਾ ਕੁ ਹੁੰਦਾ ਤੇ ਇਹਦੇ ਲਈ ਤੁਸੀਂ ਇਹ ਟਾਈਮ ਕੱਢਣਾ ਹੁੰਦਾ ਆਪਦਾ। ਉਦੋਂ ਆਫਟਰ ਤੁਹਾਡੀ ਪੇ ਇਨਕਰੀਜ਼ ਹੁੰਦੀ ਆ, ਉਦੋਂ ਪਹਿਲਾਂ ਨਹੀਂ। ਮੈਂ ਤੁਹਾਨੂੰ ਫੇਰ ਦੱਸਦਾ, ਕੋਈ ਬੰਦਾ ਸੱਤ ਸੌ ਵੀ ਲੈਂਦਾ, ਕੋਈ ਅੱਠ ਸੌ ਵੀ ਲੈਂਦਾ ਤੇ ਕਈ ਬੰਦੇ ਹਜ਼ਾਰ ਵੀ ਲੈਂਦੇ ਆ। ਉਹ ਡਿਪੈਂਡ ਆ ਤੁਹਾਡੇ ਕੰਮ ਤੇ, ਤੁਸੀਂ ਕੀ ਕੰਮ ਕਰਦੇ ਆ। ਤੇ ਖਰਚਾ ਤੁਹਾਡਾ ਦੱਸਦਾ ਮੈਂ, ਦੋ ਸੌ ਤੋਂ ਢਾਈ ਸੌ ਯੂਰੋ ਤੁਹਾਡਾ ਇੱਕ ਰੈਂਟ ਦਾ ਆ ਜਾਂਦਾ ਮਹੀਨੇ ਦਾ, ਤੇ ਜਿਹਦੇ ਵਿੱਚ ਤੁਹਾਨੂੰ ਕਿਸੇ ਨਾਲ ਐਡਜਸਟ ਵੀ ਹੋਣਾ ਪੈ ਜਾਂਦਾ। ਤੇ ਰੂਮ ਤਾਂ ਘੱਟੋ ਘੱਟ ਚਾਰ ਸੌ ਤੱਕ, ਸਾਢੇ ਚਾਰ ਸੌ, ਸਾਢੇ ਤਿੰਨ ਸੌ ਤੱਕ ਮਿਲਦਾ, ਰੂਮ ਦੀ ਕੰਡੀਸ਼ਨ ਤੇ ਡਿਪੈਂਡ ਆ। ਤੇ ਜਿਹੜਾ ਖਰਚਾ ਤੁਹਾਡਾ ਮਹੀਨੇ ਦਾ ਹੋ ਗਿਆ, ਉਹ ਮੈਂ ਤੁਹਾਨੂੰ ਦੱਸਤਾ। ਤੇ ਜੇ ਹੋਰ ਵੀ ਤੁਹਾਡਾ ਕੋਈ ਇੱਥੇ ਦੇ ਰਹਿਣ ਦੇ ਅਕੋਰਡਿੰਗ ਕੋਈ ਸਵਾਲ ਜਵਾਬ ਹੋਇਆ ਤੇ ਮੈਨੂੰ ਕਰਿਓ ਕਮੈਂਟ, ਮੈਂ ਉਹਦੇ ਤੁਹਾਨੂੰ ਜਵਾਬ ਦੇਣ ਦੀ ਕੋਸ਼ਿਸ਼ ਕਰੂੰਗਾ। ਤੇ ਵੀਡੀਓ ਆਪਾਂ ਕਰਦੇ ਪਏ ਹਾਂ ਕੰਟੀਨਿਊ, ਨਾ ਕਰਿਓ ਸਕਿਪ। ਤੇ ਉਸ ਤੋਂ ਅੱਗੇ ਕਈ ਸਾਡੇ ਭਰਾ ਇਹ ਪੁੱਛਦੇ ਆ ਕਿ ਚੈਕਿੰਗ ਬਾਰੇ, ਜਿਹੜੀ ਚੈਕਿੰਗ ਹੁੰਦੀ ਪਈ ਆ ਵਾਕਿਆ ਹੀ ਇਨਕਰੀਜ਼ ਹੋ ਗਈ ਆ। ਇੱਥੇ ਜਿਹੜੇ ਬੰਦੇ ਕੋਈ ਚੈੱਕ ਕੀਤੇ ਜਾਂਦੇ, ਉਹ ਨਾਰਮਲੀ ਚੈੱਕ ਹੋ ਜਾਂਦੇ। ਅੱਗੇ ਰੈਸਟੋਰੈਂਟ ਤੇ ਬੰਦੇ ਕੰਮਾਂ ਤੇ ਚੈੱਕ ਨਹੀਂ ਹੁੰਦੇ ਸੀ, ਹੁਣ ਬੰਦੇ ਨਾਰਮਲੀ ਰੈਸਟੋਰੈਂਟ ਤੇ ਜਾ ਕੇ ਚੈੱਕ ਹੋ ਜਾਂਦੇ। ਕਿਉਂ ਇਹ ਸਖਤੀ ਉਹਨਾਂ ਨੇ ਕੀਤੀ ਵੀ ਆ? ਇੱਧਰੋਂ ਉੱਧਰੋਂ ਬੰਦੇ ਪੁਰਤਗਾਲ ਤੋਂ ਇੱਧਰ ਆਉਂਦੇ, ਕਿਸੇ ਪਾਸੇ ਜਾਂਦੇ ਆ ਤੇ ਬੱਸਾਂ ਵਿੱਚ ਬੰਦੇ ਚੈੱਕ ਹੋ ਜਾਂਦੇ ਆ। ਤੇ ਇੱਥੇ ਕੱਲ੍ਹ ਪਰਸੋਂ ਤਾਂ ਉਹਨਾਂ ਨੇ ਜਿਹੜੀਆਂ ਇੱਥੇ ਟੂਰਿਸਟ ਬੱਸ ਆ, ਟੂਰਿਸਟ ਬੱਸ ਵੀ ਇੱਕ ਚੈੱਕ ਕੀਤੀ ਆ। ਉਹ ਪਤਾ ਨਹੀਂ ਕਿਉਂ ਕੀਤੀ, ਪੁਲਿਸ ਨੇ ਚੈੱਕ ਕੀਤੀ ਆ। ਜਿਵੇਂ ਉਹ ਬੱਸ ਖੜੀ ਤੁਹਾਨੂੰ ਦਿਖਦੀ ਹੋਵੇ, ਉਹ ਸਾਹਮਣੇ ਇੱਕ ਬੱਸ ਖੜੀ ਆ ਨਾ, ਉਹ ਬੱਸ ਚੈੱਕ ਕੀਤੀ ਆ। ਤੇ ਰੀਜ਼ਨ ਉਹਦੇ ਵਿੱਚ, ਚਲੋ ਉਹਦੇ ਵਿੱਚ ਹੋਰ ਰੀਜ਼ਨ ਹੋ ਸਕਦਾ, ਕੋਈ ਚੋਰੀ ਚਕਾਰੀ ਦਾ ਰੀਜ਼ਨ ਹੋ ਜਾ ਸਕਦਾ, ਬਟ ਇਹਨਾਂ ਨੇ ਚੈਕਿੰਗ ਵਧਾਈ ਵੀ ਆ, ਇੱਥੇ ਬੰਦੇ ਚੈੱਕ ਹੋ ਜਾਂਦੇ ਆ। ਹੁਣ ਚੈੱਕ ਕਰਕੇ ਤੁਹਾਨੂੰ ਕਹਿੰਦੇ ਕੁਛ ਨਹੀਂ, ਬਟ ਤੁਹਾਡੇ ਕੋਲੋਂ ਉਹ ਤੁਹਾਡੇ ਫਿੰਗਰਪ੍ਰਿੰਟ ਜਾਂ ਤੁਹਾਡੇ ਤੋਂ ਪੁੱਛ ਦੱਸ ਕਰ ਸਕਦੇ ਆ, ਤੇ ਇਹ ਤੋਂ ਵੱਡਾ ਇਸ਼ੂ ਕੋਈ ਨਹੀਂ। ਬਟ ਹੁਣ ਕੰਮਾਂ ਦੇ ਹਾਲਾਤ ਕਿਉਂ ਡਾਊਨ ਹੋਏ ਆ? ਕਿਉਂਕਿ ਹਰ ਬੰਦਾ ਕੱਚਾ ਬੰਦਾ ਰੱਖਣ ਤੋਂ ਡਰਦਾ, ਕਿਉਂਕਿ ਰੈਸਟੋਰੈਂਟਾਂ ਤੇ ਤੇ ਦੁਕਾਨਾਂ ਤੇ ਕਾਫੀ ਜਗ੍ਹਾ ਤੇ ਛਾਪੇ ਪਏ ਆ ਤੇ ਜਿਹਦੇ ਵਿੱਚ ਓਨਰ ਰਗੜਿਆ ਜਾਂਦਾ, ਤੇ ਇਸ ਲਈ ਕੱਚਾ ਬੰਦਾ ਰੱਖਣ ਲੱਗਾ ਬੰਦਾ ਸੌ ਵਾਰੀ ਸੋਚਦਾ। ਅੱਜ ਤੱਕ ਮੈਂ ਕਾਫੀ ਬੰਦਿਆਂ ਨੂੰ ਪੁੱਛ ਲਿਆ ਵੀ ਸਾਡੇ ਭਰਾਵਾਂ ਨੂੰ ਕੰਮ ਦੀ ਲੋੜ ਆ ਭਾਜੀ, ਸਾਨੂੰ ਕੰਮ ਦੇ ਦਿਓ, ਮੁੰਡੇ ਨਵੇਂ ਆਏ ਆ, ਉਹਨਾਂ ਨੂੰ ਆਪਾਂ ਰੱਖ ਲੈਂਦੇ ਆ। ਕਾਫੀ ਬੰਦਿਆਂ ਦੇ ਜਵਾਬ ਮੈਨੂੰ ਪਰਸਨਲੀ ਉਹਨਾਂ ਨੇ ਇਹ ਦਿੱਤੇ ਆ, Brar ਵੀ ਹੁਣ ਚੈਕਿੰਗ ਵਧੀ ਵੀ ਆ, ਪਹਿਲਾਂ ਲੋਕ ਰੱਖ ਲੈਂਦੇ ਸੀ, ਹੁਣ ਜਦੋਂ ਪਤਾ ਨਹੀਂ ਕਿਹੜੇ ਵੇਲੇ ਚੈੱਕ ਕਰ ਲੈਂਦੇ ਆ ਪਤਾ। ਹੁਣ ਸਿਵਲ ਦੇ ਵਿੱਚ ਹੀ ਪੁਲਿਸ ਕਾਫੀ ਫਿਰਦੀ ਆ। ਇੱਥੇ ਰੋਡ ਤੇ ਅੱਗੇ ਅਸੀਂ ਗੱਡੀ ਚਲਾਉਂਦੇ ਹੁੰਦੇ ਸੀ, ਕੋਈ ਬੱਤੀ ਕ੍ਰਾਸ ਕਰ ਜਾਣੀ ਰੈੱਡ ਤੇ, ਨਹੀਂ ਪਤਾ ਲੱਗਦਾ ਹੁੰਦਾ ਸੀ। ਹੁਣ ਨਾ ਗੱਡੀ ਪ੍ਰਾਈਵੇਟ ਹੁੰਦੀ ਆ, ਜਿਹਦੇ ਵਿੱਚ ਮਾਮੇ ਹੁੰਦੇ ਆ, ਉਹ ਗੱਡੀ ਤੇ ਨਾਲ ਨਾਲ ਫੜ ਲੈਂਦੇ ਆ। ਰੋਡ ਤੇ ਵੀ ਕੋਈ ਕੋਈ ਰੂਲ ਤੋੜਦਾ ਤੇ ਪੁਲਿਸ ਬੜੀ ਛੇਤੀ ਫੜਦੀ ਆ। ਹੁਣ ਇਹਨਾਂ ਨੇ ਕੰਮ ਐਕਟਿਵ ਕੀਤਾ ਹੋਇਆ, ਮਤਲਬ ਰਨਿੰਗ 'ਚ ਕੰਮ ਤੇਜ਼ ਕੀਤਾ ਹੋਇਆ, ਇਹ ਸਾਰੇ ਪਾਸੇ ਕੀਤਾ ਹੋਇਆ, ਜ਼ਰੂਰੀ ਨਹੀਂਗਾ ਇਕੱਲਾ ਇੱਥੇ ਆ, ਸਾਰੀਆਂ ਕੰਟਰੀਆਂ ਵਿੱਚ ਹੀ ਹੋਇਆ ਹੋਇਆ। ਤੇ ਇੱਥੇ ਵੀ ਬੰਦਿਆਂ ਨੂੰ ਇਹ ਚੈੱਕ ਕਰਦੇ ਆ। ਹੁਣ ਇਹ ਗੱਲ ਤੁਸੀਂ ਯਾਦ ਰੱਖਿਓ। ਤੇ ਬਾਕੀ ਟੈਨਸ਼ਨ ਵਾਲੀ ਗੱਲ ਕੋਈ ਨਹੀਂ, ਸਮਾਂ ਲੰਘ ਜੂਗਾ, ਦੋ ਸਾਲ ਦਾ ਸਮਾਂ ਕੁਝ ਵੀ ਨਹੀਂ ਹੁੰਦਾ, ਕੰਮ ਤੁਹਾਡੇ ਸਾਰੇ ਹੋ ਜਾਣਗੇ। ਵੀਡੀਓ ਆਪਾਂ ਕਰਦੇ ਪਏ ਕੰਟੀਨਿਊ, ਤੇ ਤੁਸੀਂ ਵੀਡੀਓ ਨਾਲ ਬਣੇ ਰਹੋ, ਅੱਗੇ ਵੀ ਤੁਹਾਡੇ ਨਾਲ ਕਰਦਾ ਮੈਂ ਹੋਰ ਗੱਲਾਂ।
ਤੇ ਉਸ ਤੋਂ ਅੱਗੇ ਚੈਕਿੰਗ ਦੇ ਤੁਹਾਨੂੰ ਕੁਝ ਹੋਰ ਐਗਜ਼ਾਮਪਲ ਦੇ ਦਿਆਂ। ਅੱਗੇ ਨਾ ਜਿਹੜੇ ਬੰਦੇ ਇੱਥੇ ਬੀਸੀਕਲੇਤਾ ਚਲਾਉਂਦੇ ਸੀ, ਸਾਈਕਲ ਚਲਾਉਂਦੇ ਸੀ, ਉਹਨਾਂ ਨੇ ਨਾ ਹੈਲਮਟ ਪਾਇਆ ਹੁੰਦਾ ਜਾਂ ਨਾ ਪਾਇਆ ਹੁੰਦਾ, ਉਹਨਾਂ ਨਾਲ ਚੱਲੀ ਜਾਂਦਾ ਸੀ। ਇਹ ਜਿਹੜੇ ਬੰਦੇ ਗਲੋਵੋ ਊਬਰ ਦਾ ਕੰਮ ਕਰਦੇ, ਉਹਨਾਂ ਨੂੰ ਪਤਾ ਲੱਗ ਗਿਆ ਹੋਣਾ ਮੈਂ ਕਿਹੜੀ ਗੱਲ ਕਰਨ ਲੱਗਾ। ਜਿਹੜੇ ਬੰਦੇ ਗਲੋਵੋ ਊਬਰ ਦਾ ਕੰਮ ਕਰਦੇ ਆ ਨਾ, ਉਹ ਹੈਲਮਟ ਨਹੀਂ ਪਾਉਂਦੇ ਸੀ। ਹੁਣ ਸਾਡੇ ਸਾਰੇ ਭਰਾਵਾਂ ਦੇ ਸਿਰ ਤੇ ਹੈਲਮਟ ਆ। ਕਿਉਂ ਹੈਲਮਟ ਆ? ਕਿਉਂਕਿ ਹੁਣ ਉਹਨਾਂ ਨੇ ਸਖਤੀ ਕੀਤੀ ਹੋਈ ਆ। ਪਹਿਲਾਂ ਉਹਨਾਂ ਨੂੰ ਬੜਾ ਟਾਈਮ ਢਿੱਲ ਦੇਤੀ, ਉਹ ਚੱਲਦਾ ਰਿਹਾ ਕੰਮ। ਹੁਣ ਹਰੇਕ ਸਾਡੇ ਭਰਾ ਨੇ ਹੈਲਮਟ ਪਾਇਆ ਹੁੰਦਾ, ਨਾਲੇ ਹੱਸਦੇ ਆ ਤੇ ਨਾਲੇ ਦਿਖਾਉਂਦੇ ਆ, ਕਹਿੰਦੇ ਭਾਜੀ ਹੁਣ ਪਾਉਣਾ ਪੈਂਦਾ, ਸਾਨੂੰ ਰੋਕ ਸਕਦੇ ਆ। ਇਹ ਦੋ ਗੱਲਾਂ ਪਾਉਣ ਦੇ ਵਿੱਚ ਰੀਜ਼ਨ ਦੋ ਬਣਦੇ ਸਾਡੇ ਬੰਦਿਆਂ ਦੇ। ਇੱਕ ਤਾਂ ਚਲੋ ਬੰਦਾ ਕਾਨੂੰਨ ਕੰਨੀਆਂ ਪਾਉਂਦਾ, ਤੇ ਇੱਕ ਬੰਦਾ ਪਾਉਂਦਾ ਵੀ ਯਾਰ ਜੇ ਕਿਤੇ ਮੈਨੂੰ ਪੁੱਛ ਲਿਆ, ਮੇਰੇ ਕੋਲ ਕੋਈ ਕਾਗਜ਼ ਪੱਤਰ ਹੈ ਨਹੀਂ, ਤੇ ਬੰਦਾ ਡਰਦਾ ਵੀ ਪਾਉਂਦਾ। ਇਸ ਲਈ ਤੁਹਾਨੂੰ ਮੇਰੀ ਸੁਜੈਸ਼ਨ ਇਹੀ ਆ, ਆਪਦੀ ਕਾਰਵਾਈ ਪੂਰੀ ਰੱਖਿਆ ਕਰੋ, ਹੈਲਮਟ ਵੀ ਪਾਇਆ ਕਰੋ, ਇਹਦਾ ਰੀਜ਼ਨ ਹੀ ਨਾ ਬਣੇ ਤੁਹਾਨੂੰ ਕੋਈ ਬੰਦਾ ਬੁਲਾਵੇ। ਤੇ ਦੂਜੀ ਗੱਲ ਇਹ ਆ, ਜਦੋਂ ਬਾਹਰ ਅੰਦਰ ਇੱਥੇ ਨਿਕਲਦੇ ਆ ਤੇ ਆਪਦੇ ਆਪ ਨੂੰ ਨਹਾ ਧੋ ਕੇ, ਟਿਸ਼ਨ ਫਿਸ਼ਨ ਹੋ ਕੇ, ਕੋਈ ਪਰਫਿਊਮ ਲਾ ਕੇ, ਕੋਈ ਕੱਪੜੇ ਚੰਗੇ ਪਾ ਕੇ ਨਿਕਲਿਆ ਕਰੋ। ਤੁਹਾਨੂੰ ਕੋਈ ਬੰਦਾ ਬੁਲਾਉਣ ਲੱਗਾ ਵੀ ਸੌ ਵਾਰੀ ਸੋਚੇ, ਉਹ ਸੋਚੇ ਵੀ ਬੰਦਾ ਜਿਹੜਾ ਇੱਥੇ ਫਿਰਦਾ ਟਿਸ਼ਨ ਪਿਸ਼ਨ ਹੋਇਆ, ਇਹਦੇ ਕੋਲ ਸਾਰਾ ਕੁਝ ਹੈਗਾ। ਨਾਰਮਲੀ ਸਾਡੇ ਬੰਦੇ ਕੀ ਕਰਦੇ ਆ, ਸਾਡੇ ਬੰਦੇ ਕੀ ਸੈਟਿੰਗ ਕਰਕੇ ਨਹੀਂ ਨਿਕਲਦੇ। ਜਿਹੜੇ ਭਰਾ ਚੈੱਕ ਹੁੰਦੇ ਆ, ਜਿਨ੍ਹਾਂ ਨੂੰ ਕੋਈ ਪੁੱਛ ਲੈਂਦੇ ਆ, ਉਹ ਉਹਨਾਂ ਦੇ ਕੋਲ ਰੀਜ਼ਨ ਹੁੰਦਾ ਇਹ, ਕਿਉਂਕਿ ਉਹ ਉਵੇਂ ਘਰ ਦੀ ਟੈਨਸ਼ਨ ਮਾਰੇ ਜਾਂ ਫੋਨ ਲਾ ਕੇ ਬਾਹਰ ਨਿਕਲ ਗਏ, ਜਾਂ ਉਹਨਾਂ ਦੀ ਟੈਨਸ਼ਨ ਆ, ਦਿਮਾਗੀ ਪਰੇਸ਼ਾਨੀ ਆ, ਜਾਂ ਕੋਈ ਟੈਨਸ਼ਨ ਦੇ ਵਿੱਚ ਘਰੋਂ ਨਹਾ ਧੋ ਕੇ ਨਹੀਂ ਨਿਕਲੇ ਤੇ ਉਵੇਂ ਸੁੱਤੇ ਉੱਠ ਕੇ ਬਾਹਰ ਫੋਨ ਲਾ ਕੇ ਬਾਹਰ ਨਿਕਲ ਗਿਆ। ਇਹ ਜਿਹਿਆਂ ਨੂੰ ਚੈੱਕ ਕਰਨ ਦੇ ਚਾਂਸ ਵੱਧ ਜਾਂਦੇ ਆ। ਇਹ ਗੱਲਾਂ ਦਾ ਧਿਆਨ ਰੱਖੋ। ਤੇ ਜਿਹੜਾ ਬੰਦਾ ਮਾਮੇ ਕੋ ਸਿਆਣੇ ਨਹੀਂ ਕਹਿੰਦੇ ਹੁੰਦੇ, ਇੰਡੀਆ ਗੱਲ ਕਰਦੇ, ਘੋੜੇ ਦੇ ਪਿੱਛੋਂ ਦੀ ਤੇ ਪੁਲਿਸ ਦੇ ਅੱਗੋਂ ਦੀ ਨਹੀਂ ਲੰਘੀਦਾ। ਇਹੀ ਚੀਜ਼ ਇੱਥੇ ਵੀ ਆ। ਜਦੋਂ ਤੁਸੀਂ ਇੱਥੇ ਕਿਤੇ ਹੁੰਦੀ ਆ, ਲੰਘਦੇ ਟੱਪਦੇ, ਉਦੋਂ ਅਵਾਇਡ ਕਰਿਆ ਕਰੋ, ਭਾਈ ਉੱਧਰ ਦੀ ਨਾ ਹੀ ਲੰਘੀਏ। ਸਾਡੇ ਕਾਫੀ ਭਰਾ ਤਾਂ ਇੰਜ ਕਰਦੇ ਆ, ਬਟ ਇਹਦੇ ਵਿੱਚ ਕੋਈ ਹੀਰੋਪੰਤੀ ਵਾਲੀ ਗੱਲ ਕੋਈ ਨਹੀਂ। ਕੋਈ ਬੰਦਾ ਕਵੇ ਮੈਂ ਤਾਂ ਲੰਘ ਜਾਂਦਾ, ਭਾਈ ਤੂੰ ਲੰਘ ਜਾਂਦਾ ਹੋਵੇਗਾ, ਜਿੱਦੇ ਤੂੰ ਫੜਿਆ ਗਿਆ ਉਹਦੇ ਕਹੇਗਾ ਭਾਈ ਮੈਂ ਤਾਂ ਫੜਿਆ ਗਿਆ ਸੀ। ਇਸ ਲਈ ਇਹ ਸਾਰੀਆਂ ਗੱਲਾਂ ਐਡ ਹੁੰਦੀਆਂ, ਤੁਸੀਂ ਲੰਘ ਵੀ ਜਾਓਗੇ, ਤੁਸੀਂ ਫੜੇ ਵੀ ਜਾਓਗੇ। ਤੇ ਇਹਦੇ ਵਿੱਚ ਮੇਰੀ ਬੇਨਤੀ ਇਹੀ ਆ ਵੀ ਤੁਸੀਂ ਤੁਹਾਡਾ ਕੋਈ ਨੁਕਸਾਨ ਨਾ ਹੋਵੇ। ਸਾਨੂੰ ਹੀਰੋ ਬਣਨ ਦੀ ਲੋੜ ਨਹੀਂ ਇੱਥੇ। ਇੱਥੇ ਕਾਨੂੰਨ ਆ ਤੇ ਅਸੀਂ ਹੀਰੋ ਨਹੀਂ ਬਣਨਾ, ਅਸੀਂ ਆਪਦੇ ਆਪ ਨੂੰ ਕਾਨੂੰਨ ਦੇ ਅਕੋਰਡਿੰਗ ਚਲਾਉਣਾ। ਫਿਰ ਤੁਸੀਂ ਆਪਦੀ ਲਾਈਫ ਦੇ ਵਿੱਚ ਜੋ ਤੁਸੀਂ ਸੁਪਨਾ ਲਿਆ, ਤੁਹਾਡਾ ਸਕਸੈਸ ਹੋਊਗਾ। ਤੇ ਇਹਦੇ ਵਿੱਚ ਗੱਲਾਂ ਆਪਾਂ ਹੋਰ ਵੀ ਕਰਦੇ ਹਾਂ ਐਡ, ਤੇ ਵੀਡੀਓ ਨਾ ਕਰਿਓ ਸਕਿਪ। ਤੇ ਉਸ ਤੋਂ ਅੱਗੇ ਕੁਝ ਤੁਹਾਨੂੰ ਪੋਜ਼ਿਟਿਵ ਗੱਲਾਂ ਦੱਸਾਂ। ਜਿਹੜਾ Spain ਆ, Spain ਦੇ ਬਾਰੇ ਆਪਾਂ ਸਾਰੇ ਜਣੇ ਸੁਣਦੇ ਆ, ਆਏ ਆ ਆਏ ਆ ਆਏ ਆ ਨਾ। ਤੇ ਮੈਂ ਤੁਹਾਨੂੰ ਦੱਸਾਂ, ਇੱਥੇ ਤੁਹਾਨੂੰ ਕੋਈ ਬੰਦਾ ਟੌਰਚਰ ਨਹੀਂ ਕਰ ਸਕਦਾ, ਤੁਹਾਨੂੰ ਕੋਈ ਪਰੇਸ਼ਾਨ ਨਹੀਂ ਕਰ ਸਕਦਾ ਨਾ, ਤੇ ਤੁਹਾਨੂੰ ਬੜੇ ਫਾਇਦੇ ਹੋ ਜਾਂਦੇ ਆ ਇੱਥੇ ਆਉਣ ਦੇ। ਇੱਥੇ ਆਉਣ ਦੇ ਨਾਲ ਤੁਹਾਡੀ ਲਾਈਫ ਸੈੱਟ ਹੋ ਜਾਂਦੀ ਆ, ਕਿਉਂਕਿ ਦੂਜੀਆਂ ਕੰਟਰੀਆਂ ਦੇ ਵਿੱਚ ਤੁਹਾਡੇ ਪੇਪਰਾਂ ਦੇ ਰੌਲੇ ਪਏ ਵੇ ਆ, ਤੁਸੀਂ ਸਾਰੇ ਬੰਦੇ ਜਾਣਦੇ ਆ। ਇਸ ਲਈ ਜੇਕਰ ਤੁਸੀਂ ਇੱਥੇ ਆਉਂਦੇ ਆ, ਤੁਹਾਡੇ ਫਾਇਦੇਮੰਦ ਆ। ਤੇ ਫਾਇਦੇਮੰਦ ਜਿਹੜਾ ਬੰਦਾ ਇੱਥੇ ਆਊਗਾ, ਉਹ ਆਪਦਾ ਮਨ ਬਣਾ ਕੇ ਆਵੇ, ਇਕੱਲਾ ਆਵੇ, ਨਾਲ ਆਪਦਾ ਟੱਬਰ ਟੀਰ ਚੱਕ ਕੇ ਨਾ ਤੁਰੇ, ਕਿਉਂਕਿ ਉਹਦੇ ਵਿੱਚ ਜਿਹੜਾ ਬੰਦਾ ਨਾਲ ਆਉਂਦਾ ਜਾਂ ਨਹੀਂ ਆਉਂਦਾ, ਉਹ ਬੰਦੇ ਨੂੰ ਦੁੱਖ ਜ਼ਰੂਰ ਲੱਗਦਾ ਮੈਨੂੰ ਨਾਲ ਲੈ ਕੇ ਨਹੀਂ ਜਾਂਦਾ, ਤੇ ਜਾਂ ਮੇਰੀ ਵੀਡੀਓ ਵੇਖ ਕੇ ਕਹਿਣ ਭਾਈ ਉਹ ਤਾਂ ਕਹੀ ਜਾਂਦਾ ਵੀ ਬੰਦਾ ਜਾਂ ਵਾਈਫ ਨੂੰ ਨਾਲ ਨਹੀਂ ਲਿਆਉਣਾ ਚਾਹੀਦਾ। ਇਹਦੇ ਵਿੱਚ ਜੇ ਤੁਹਾਡਾ ਆਪਸ ਵਿੱਚ ਮੋਹ ਪਿਆਰ ਹੈਗਾ ਨਾ, ਤੇ ਉਹਦੇ ਫਾਇਦੇ ਲਈ ਦੂਜੇ ਬੰਦੇ ਨੂੰ ਇਕੱਲੇ ਨੂੰ ਜਾਣ ਦਿਓ, ਕਿਉਂਕਿ ਇਕੱਲਾ ਬੰਦਾ ਜਾ ਕੇ ਸੰਘਰਸ਼ ਕਰ ਲੂਗਾ ਤੇ ਸੈਟਿੰਗ ਕਰ ਲੂਗਾ। ਇੱਥੇ ਕਈ ਐਸੇ ਬੰਦੇ ਵੀ ਹੈਗੇ ਆ, ਮੈਂ ਨਾਂ ਨਹੀਂ ਉਹਨਾਂ ਤੇ ਲੈ ਸਕਦਾ, ਉਹ ਬੰਦਿਆਂ ਨੇ ਆਪਦੇ ਪੇਪਰ ਬਣਾ ਲਏ ਆ ਤੇ ਘਰ ਵਾਲੀਆਂ ਦੇ ਰੈਜ਼ੀਡੈਂਸ ਕਰਾਉਣ ਦੇ ਉਹਨਾਂ ਕੋਲ ਪੈਸੇ ਹੈ ਨਹੀਂ। ਹੁਣ ਗੱਲ ਸੁਣ ਲਓ ਤੁਸੀਂ, ਤੁਸੀਂ ਦੋ ਸਾਲ ਲਾ ਕੇ ਆਪਦੇ ਪੇਪਰ ਤਾਂ ਰੀਨਿਊ ਕਰਾ, ਸੌਰੀ, ਪੇਪਰ ਬਣਾ ਲਏ ਆ, ਤੁਸੀਂ ਦੋ ਸਾਲ ਤਿੰਨ ਸਾਲ ਸਪੈਂਡ ਕੀਤੇ, ਤੁਸੀਂ ਆਪਦੇ ਪੇਪਰ ਬਣਾ ਲਏ ਆ, ਤੇ ਉਦੋਂ ਆਫਟਰ ਤੁਸੀਂ ਫੇਰ ਵੀ ਇੰਡੀਆ ਨਹੀਂ ਜਾ ਸਕਦੇ। ਕਿਉਂ? ਕਿਉਂਕਿ ਤੁਹਾਡੀ ਵਾਈਫ ਹਜੇ ਪੈਂਡਿੰਗ ਪਈ ਆ, ਉਹਦੇ ਲਈ ਤੁਹਾਨੂੰ ਵੱਖਰੇ ਪੈਸੇ ਲੱਗਣਗੇ। ਤੇ ਜੇ ਤੁਸੀਂ ਇਹ ਗੱਲ ਮੰਨ ਲਓ, ਤੁਸੀਂ ਇਕੱਲੇ ਆਪਦੇ ਪੈਰਾਂ ਸਿਰ ਹੋ ਜਾਓ, ਆਪਦੇ ਪੇਪਰ ਬਣਾ ਲਓ, ਉਦੋਂ ਮੁੜ ਕੇ ਆਪਦੀ ਵਾਈਫ ਨੂੰ ਫ੍ਰੀ ਇੱਥੇ ਸੱਦ ਲਓ, ਠੀਕ ਆ ਨਾ? ਨਾਲੇ ਪੱਕੇ ਪੈਰੀਂ ਆਵੇ, ਨਾਲੇ ਉਹਨੂੰ ਕੋਈ ਸਟਰਗਲ ਨਾ ਇੰਨਾ ਕਰਨਾ ਪਵੇ, ਨਾਲੇ ਆਪਦੇ ਪਹਿਲੇ ਦਿਨ ਤੋਂ ਹੀ ਇੱਥੋਂ ਦੇ ਰੈਜ਼ੀਡੈਂਸ ਹੋਵੇ। ਹੁਣ ਤੁਸੀਂ ਨਾਲ ਹੀ ਲਿਆ ਕੇ ਨਾਲੇ ਉਹਨੂੰ ਖੱਜਲ ਕਰੋਗੇ, ਭਾਵੇਂ ਕੁੜੀ ਆਪ ਹੀ ਆਖੀ ਜਾਂਦੀ ਮੈਂ ਨਾਲ ਜਾਣਾ, ਉਹ ਇੱਥੇ ਆ ਕੇ ਖੱਜਲ ਹੋਊ, ਕਿਉਂਕਿ ਇੱਥੇ ਤੁਸੀਂ ਲੋਕਾਂ ਦੀਆਂ ਸ਼ਕਲਾਂ ਵੇਖ ਲਓ, ਮੈਂ ਵੇਖਦਾ ਉਹਨਾਂ ਲੋਕਾਂ ਦੇ ਮੂੰਹ ਤੇ ਖੁਸ਼ੀ ਹੈ ਨਹੀਂ, ਉਹਨਾਂ ਦੇ ਮੂੰਹ ਤੇ ਚਮਕ ਹੈ ਨਹੀਂ। ਕਈ ਬੰਦੇ ਮੈਨੂੰ ਵੀ ਕਹਿੰਦੇ ਆ, ਭਾਈ ਤੂੰ ਵੀਡੀਓ ਕਿਹੜੇ ਵੇਲੇ ਬਣਾ ਲੈਣਾ, ਤੂੰ ਭਾਈ ਟਾਈਮ ਕਿਵੇਂ ਕੱਢਦਾ? ਵੱਡੇ ਛੋਟੇ ਮੈਨੂੰ ਕਈ ਬੰਦਿਆਂ ਦਾ ਸਵਾਲ ਇਹੀ ਹੁੰਦਾ, ਭਾਈ ਸਾਡੇ ਕੋਲ ਤਾਂ ਸਿਰ ਖੁਰਕਣ ਨਹੀਂ ਹੁੰਦਾ ਤੇ ਤੂੰ ਵੀਡੀਓ ਕਿਵੇਂ ਬਣਾਉਣਾ? ਭਰਾਵਾ, ਇੱਥੇ ਤਾਂ ਬੰਦੇ ਕੋਲ ਟਾਈਮ ਹੀ ਹੈ ਨਹੀਂ, ਟਾਈਮ ਕੱਢਣਾ ਪੈਂਦਾ, ਜਿਗਰਾ ਤਕੜਾ ਕਰਨਾ ਪੈਂਦਾ। ਮੇਰਾ ਹਿਸਾਬ ਕਿਤਾਬ ਹੋਰ ਆ, ਮੇਰੀ ਜਿਹੜੀ ਸੈਂਸ ਆ ਨਾ, ਜਿਹੜਾ ਮੇਰਾ ਸਿਸਟਮ ਆ, ਉਹ ਜਿਹੜੇ ਬੰਦੇ ਆ ਉਹਨਾਂ ਨਾਲ ਮੈਚ ਨਹੀਂ ਖਾਂਦਾ। ਮੇਰੀਆਂ ਕਾਫੀ ਗੱਲਾਂ ਜ਼ਿੰਦਗੀ ਦੇ ਵਿੱਚੋਂ ਕੱਢੀਆਂ ਵੀਆਂ ਤੇ ਕਾਫੀ ਗੱਲਾਂ ਨੂੰ ਮੈਂ ਐਕਸਪੀਰੀਅੰਸ ਤੌਰ ਤੇ ਦੇਖ ਲਿਆ, ਰਿਜ਼ਲਟ ਕੱਢ ਲਿਆ, ਮੇਰੇ ਕੋਲੋਂ ਤਾਂ ਟਾਈਮ ਨਿਕਲਿਆ ਆਉਂਦਾ। ਤੇ ਸਾਡੇ ਬੰਦਿਆਂ ਦੀ ਮੈਂਟੈਲਿਟੀ ਤੇ ਸੋਚ ਦਾ ਫਰਕ ਆ, ਜਿਨ੍ਹਾਂ ਕੋਲ ਟਾਈਮ ਹੈ ਨਹੀਂ। ਮੈਂ ਇਹ ਨਹੀਂ ਕਹਿੰਦਾ ਮੇਰੇ ਵਾਂਗੂ ਤੁਹਾਡੇ ਕੋਲ ਟਾਈਮ ਹੋਊਗਾ ਜਾਂ ਨਹੀਂ ਹੈਗਾ, ਇਹ ਵੱਖਰਾ ਮੈਟਰ ਆ। ਆਪਾਂ ਗੱਲ ਕਰਦੇ ਪਏ ਆ, ਜੇ ਕੋਈ ਨਾਲ ਆਉਂਦਾ ਤੇ ਉਹ ਬੰਦੇ ਨੂੰ ਤੁਸੀਂ ਇਕੱਲੇ ਨੂੰ ਆਉਣ ਦਿਓ, ਇਹ ਤੁਹਾਡੇ ਲਈ ਪਲੱਸ ਪੁਆਇੰਟ ਆ। ਤੁਹਾਨੂੰ ਬਾਅਦ ਵਿੱਚ ਪੱਕੇ ਤੌਰ ਤੇ ਉਹ ਬੰਦਾ ਤੁਹਾਡਾ ਹਸਬੈਂਡ ਲੈ ਕੇ ਜਾਊਗਾ, ਜਾਂ ਤੁਹਾਡੀ ਵਾਈਫ ਆ ਜਾਂ ਕੋਈ ਵੀ ਆ, ਉਹ ਤੁਹਾਨੂੰ ਪੱਕੇ ਤੌਰ ਤੇ ਲੈ ਕੇ ਜਾਊਗਾ। ਨਹੀਂ ਤੁਸੀਂ ਬਰਾਬਰ ਉਹਦੇ ਘਰੇ ਬੈਠੇ ਰਹੋਗੇ, ਤੜੇ ਰਹੋਗੇ। ਬੰਦਾ ਕੰਮ ਤੇ ਜਾਊਗਾ, ਜੇ ਉਹਨੂੰ ਕੰਮ ਮਿਲ ਗਿਆ, ਨਾ ਉਹ ਕੰਮ ਛੱਡ ਸਕਦਾ ਤੇ ਨਾ ਉਹ ਕੰਮ ਕਰ ਸਕਦਾ। ਇੱਥੇ ਕਈ ਬੰਦੇ ਐਸੇ ਆ, ਹੁਣ ਉਹਨਾਂ ਨੂੰ ਗੱਲ ਮੇਰੀ ਚੁੱਭਣੀ ਆ ਜਾਂ ਧਿਆਨ ਕਰਿਓ ਤੁਸੀਂ ਇੰਜ ਕਰਦੇ ਕਿ ਨਹੀਂ ਕਰਦੇ।
ਬੰਦੇ ਇੱਥੇ ਬਾਰਾਂ ਬਾਰਾਂ ਘੰਟੇ ਕੰਮ ਕਰਦੇ ਆ, ਰਾਤ ਦੀ ਡਿਊਟੀ ਤੱਕ। ਸਵੇਰੇ ਨੌਂ ਵਜੇ ਗਏ, ਰਾਤ ਦੇ ਨੌਂ ਵਜੇ ਤੱਕ ਕੰਮ ਕਰਦੇ ਆ ਤੇ ਪਿੱਛੇ ਆਪਦੀ ਘਰ ਵਾਲੀ ਘਰੇ ਛੱਡੀ ਹੁੰਦੀ, ਦੋਨੇ ਜੀ ਕੱਚੇ ਆ। ਤੇ ਰਾਤ ਨੂੰ ਨੌਂ ਵਜੇ ਦਸ ਵਜੇ ਤੋਂ ਲੈ ਕੇ ਨਾ ਰੋਟੀ ਪਾਣੀ ਖਾ ਕੇ ਤੇ ਗਿਆਰਾਂ ਬਾਰਾਂ ਵਜੇ ਤੱਕ ਉਹਨਾਂ ਨੂੰ ਸੈਰ ਕਰਾਉਂਦੇ ਫਿਰਦੇ ਆ ਬਾਹਰ। ਜਿਹੜਾ ਬੰਦਾ ਬਾਰਾਂ ਘੰਟੇ ਕੰਮ ਤੇ ਲਾ ਕੇ ਆਇਆ, ਉਦੋਂ ਮੁੜ ਕੇ ਚਾਰ ਘੰਟੇ ਸੈਰ ਕਰਾਉਂਦਾ ਫਿਰਦਾ ਘਰ ਵਾਲੀ ਨੂੰ ਨਾਲ ਲੈ ਕੇ ਬਾਹਰ, ਤੇ ਉਹ ਦੱਸੋ ਸਵੇਰੇ ਉੱਠ ਕੇ ਕਰੂਗਾ ਕੀ? ਉਹ ਥੋੜਾ ਟਾਈਮ ਜ਼ਿੰਦਗੀ ਦੇ ਵਿੱਚ ਤੁਸੀਂ ਕਰੀ ਜਾਓਗੇ, ਉਦੋਂ ਮੁੜ ਕੇ ਤੁਹਾਨੂੰ ਪਤਾ ਲੱਗੂਗਾ ਤੁਹਾਡੀ ਲਾਈਫ ਦੇ ਵਿੱਚ ਕੀ ਨੁਕਸਾਨ ਪਿਆ ਤੇ ਕੀ ਫਾਇਦਾ ਹੋਇਆ। ਮੇਰੀ ਗੱਲ ਲੱਗਣੀ ਤੁਹਾਨੂੰ ਗਲਤ ਆ, ਕਈ ਕਹਿਣਗੇ ਭਾਜੀ ਚਲੋ ਰਾਤ ਨੂੰ ਟਾਈਮ ਹੁੰਦਾ, ਵਾਈਫ ਨੂੰ ਲੈ ਕੇ ਘੁਮਾ ਲੈਨੇ ਤੇ ਇਹਦੇ ਵਿੱਚ ਗਲਤ ਕੀ ਆ? ਮੈਂ ਤੁਹਾਨੂੰ ਗਲਤ ਨਹੀਂ ਆਖਦਾ, ਜਦੋਂ ਚਾਰ ਘੰਟੇ ਤੁਹਾਨੂੰ ਘੁੰਮਣਾ ਪਊ ਨਾ, ਪਤਾ ਤੁਹਾਨੂੰ ਫੇਰ ਲੱਗੂਗਾ ਵੀ ਉਹ ਕੀ ਸਿਚੁਏਸ਼ਨ ਬਣਦੀ ਹੈ ਤੇ ਕਿਵੇਂ ਬੰਦਾ ਉਸ ਚੀਜ਼ ਨੂੰ ਕਵਰ ਕਰਦਾ। ਜਿਹੜਾ ਬੰਦਾ ਬਾਰਾਂ ਘੰਟੇ ਕੰਮ ਕਰਦਾ ਤੇ ਚਾਰ ਘੰਟੇ ਦੇ ਵਿੱਚ ਉਸ ਬੰਦੇ ਨੇ ਜਾ ਕੇ ਬਾਅਦ ਚੋਂ ਇੱਥੇ ਸੜਕ ਤੇ ਸੈਰ ਕਰਨੀ ਹੋਵੇ, ਉਹਦਾ ਅੰਦਰੋਂ ਦਿਲ ਨਹੀਂ ਖੁਸ਼ ਹੁੰਦਾ ਵੀ ਮੈਂ ਸੈਰ ਕਰਾਂ, ਉਹ ਮਜਬੂਰੀ 'ਚ ਹੁੰਦਾ। ਤੇ ਇਦੋਂ ਚੰਗਾ ਤੁਸੀਂ ਆਪਦੇ ਆਪ ਨੂੰ ਮਜਬੂਰੀ ਵਿੱਚ ਨਾ ਫਸਾਓ, ਆਪਦੇ ਕੰਮ ਪਹਿਲਾਂ ਕਰ ਲਓ। ਮੇਰੀਆਂ ਸਾਰੀਆਂ ਵੀਡੀਓ ਦਾ ਮਤਲਬ ਇਹੀ ਹੁੰਦਾ, ਸਮੇਂ ਤੋਂ ਪਹਿਲਾਂ ਤੁਹਾਨੂੰ ਪਤਾ ਲੱਗੇ ਸਾਰੀ ਗੱਲ ਦਾ ਕੀ ਹੋਊਗਾ ਕੀ ਨਹੀਂ ਹੋਊਗਾ। ਆਪਣੀਆਂ ਵੀਡੀਓ 'ਚ ਇਹੀ ਗੱਲਾਂ ਹੁੰਦੀਆਂ, ਇਹ ਗੱਲਾਂ ਨਾਲ ਮੈਂ ਤੁਹਾਨੂੰ ਅਵੇਅਰ ਕਰਦਾ। ਅਵੇਅਰ ਹੋਣਾ ਜਾਂ ਨਹੀਂ ਹੋਣਾ ਇਹ ਤੁਹਾਡੀ ਮਰਜ਼ੀ ਆ। ਜਿਹੜੇ ਭਰਾ ਸਾਡੇ ਨਾਲ ਜੁੜੇ ਆ ਉਹਨਾਂ ਨੂੰ ਪਤਾ ਮੈਂ ਕੈਸੀ ਵੀਡੀਓ ਬਣਾਉਣਾ ਤੇ ਮੈਂ ਕਿਸ ਟੌਪਿਕ ਤੇ ਗੱਲ ਕਰਦਾ, ਤੇ ਕਿਹੜੇ ਮੇਰੇ ਭਰਾ ਮੇਰੇ ਨਾਲ ਜੁੜੇ ਆ, ਮੈਨੂੰ ਇੱਥੇ ਮਿਲਦੇ ਆ। ਤੇ ਵੀਡੀਓ ਆਪਾਂ ਕਰਦੇ ਪਏ ਆ ਕੰਟੀਨਿਊ, ਤੁਸੀਂ ਨਾ ਕਰਿਓ ਸਕਿਪ, ਅੱਗੇ ਵੀ ਤੁਹਾਨੂੰ ਕਾਫੀ ਗੱਲਾਂ ਮੈਂ ਦੱਸੂਗਾ। ਤੇ ਉਸ ਤੋਂ ਅੱਗੇ ਕੁਝ ਜ਼ਰੂਰੀ ਗੱਲਾਂ ਜੋ ਤੁਹਾਡੇ ਫਾਇਦੇਮੰਦ ਬਹੁਤ ਹੋਣਗੀਆਂ, ਤੁਸੀਂ ਵੇਖਿਆ ਵੀ ਹੋਊਗਾ, ਮੈਂ ਜੇ ਤੁਸੀਂ ਨਹੀਂ ਵੇਖਿਆ ਤਾਂ ਮੈਂ ਤੁਹਾਡਾ ਚਾਨਣ, ਤੁਹਾਡੀ ਲਾਈਟ ਉਹ ਤੇ ਪਵਾ ਦਿੰਦਾ। ਕਿਵੇਂ ਪੈ ਜਾਂਦੀ ਲਾਈਟ? ਜਿਹੜੇ ਮੇਰੇ ਭਰਾ ਇੱਥੇ ਆ ਗਏ ਆ ਨਾ ਹਸਬੈਂਡ ਵਾਈਫ, ਤੁਸੀਂ ਕਹੋਗੇ ਭਾਈ ਨਹਾ ਧੋ ਕੇ ਹਸਬੈਂਡ ਵਾਈਫ ਦੇ ਮਗਰ ਕਿਉਂ ਪੈ ਗਿਆ? ਜਿਹੜੇ ਬੰਦੇ ਵਿਆਹੇ ਆਏ ਉਹ ਮੈਨੂੰ ਕਹਿਣਗੇ ਵੀ ਹਸਬੈਂਡ ਵਾਈਫ ਦੇ ਮਗਰ ਤੂੰ ਕਿਉਂ ਪੈ ਗਿਆ ਭਾਈ, ਨਹਾ ਧੋ ਕੇ ਇੱਕੋ ਗੱਲ ਹੀ ਕਰੀ ਜਾਂਦਾ ਨਾ। ਹੁਣ ਮੈਂ ਤੁਹਾਨੂੰ ਗੱਲ ਦੱਸਾਂ, ਇੱਥੇ ਇੱਕ ਸੱਜਣ ਬੇਲੀ ਆਇਆ ਵਿਆ, ਉਹ ਬੰਦੇ ਦੇ ਸਿਰ ਦੇ ਵਾਲ ਚਿੱਟੇ ਹੋ ਗਏ, ਸਿਰ ਦੇ ਵਾਲ ਝੜ ਗਏ, ਕੁਛ ਉਮਰ ਨਹੀਂ, ਕਿਉਂ? ਦੋ ਚਾਰ ਸਾਲਾਂ ਦੇ ਵਿੱਚ ਹੀ। ਕਿਉਂ? ਕਿਉਂਕਿ ਇੱਥੇ ਡਿਪਰੈਸ਼ਨ ਤੇ ਸਟ੍ਰੈਸ ਬਹੁਤ ਜ਼ਿਆਦਾ ਹੁੰਦਾ। ਜਦੋਂ ਤੁਹਾਡੀ ਵਾਈਫ ਨਾਲ ਹੋਵੇ ਨਾ, ਬੰਦੇ ਕੋਲੇ ਦੋ ਸੌ ਪਰਸੈਂਟ ਸਟ੍ਰੈਸ ਹੁੰਦਾ, ਚਾਹੇ ਉਹ ਲਵੇ ਚਾਹੇ ਨਾ ਲਵੇ, ਇਹ ਸਟ੍ਰੈਸ ਹੁੰਦਾ। ਤੇ ਇੱਥੇ ਤੁਹਾਨੂੰ ਕਾਫੀ ਜਿਹੜੇ ਬੰਦੇ ਮੈਂ ਗਿਣਾ ਦਿੰਦਾ, ਜਿਨ੍ਹਾਂ ਬੰਦਿਆਂ ਨੇ ਇੱਥੇ ਆਪਦੀ ਘਰ ਵਾਲੀ ਨੂੰ ਨਾਲ ਲਿਆਂਦਾ ਤੇ ਉਦੋਂ ਮੁੜ ਕੇ ਬੰਦਿਆਂ ਨੇ ਸਿਰ ਨਹੀਂ ਚੱਕਿਆ। ਮੈਂ ਹੁਣ ਇਹ ਨਹੀਂ ਕਹਿੰਦਾ ਵੀ ਕੁੜੀਆਂ ਲਈ ਇਹ ਗੱਲ ਮਾੜੀ ਆ ਜਾਂ ਮੁੰਡਿਆਂ ਲਈ ਚੰਗੀ ਆ ਜਾਂ ਮੁੰਡਿਆਂ ਲਈ ਭੈੜੀ ਆ ਕੁੜੀਆਂ ਲਈ ਚੰਗੀ ਆ। ਮੈਂ ਗੱਲ ਕਰਨੀ ਆ ਇਨਸਾਨੀਅਤ ਤੌਰ ਤੇ ਜਿਹੜੀ ਗੱਲ ਹੁੰਦੀ ਪਈ ਆ ਇੱਥੇ, ਹਨਾ। ਉਹ ਬੰਦਿਆਂ ਕੋਲੇ ਇੱਕ ਤਾਂ ਤੁਸੀਂ ਵੇਖੋ ਵੀ ਬੰਦੇ ਕੋਲ ਘਰ ਹੈ ਨਹੀਂ, ਦੂਜਾ ਬੰਦੇ ਕੋਲ ਕੰਮ ਹੈ ਨਹੀਂ, ਤੇ ਤੀਜਾ ਤੁਸੀਂ ਆਪਦੀ ਘਰ ਵਾਲੀ ਨਾਲ ਲਿਆਓ, ਨਵਾਂ ਮੁਲਕ, ਨਵਾਂ ਦੇਸ਼, ਸਾਰੇ ਬੰਦੇ ਨਵੇਂ, ਤੁਹਾਨੂੰ ਜਾਣਦਾ ਹੀ ਕੋਈ ਨਹੀਂ, ਤੇ ਤੁਸੀਂ ਚੱਕ ਕੇ ਆਪਦੀ ਘਰ ਵਾਲੀ ਲੈ ਕੇ ਉੱਥੇ ਬਹਿ ਜਾਓ, ਕੀ ਦੱਸੋ, ਤੁਸੀਂ ਆਪ ਸੋਚੋ ਤੁਹਾਡੇ ਲਈ ਗੱਲ ਸਹੀ ਆ?
ਅਸੀਂ ਇੱਕ ਪਿੰਡ ਤੋਂ ਦੂਸਰੇ ਪਿੰਡ ਨੂੰ ਜਾਈਏ ਨਾ, ਤੇ ਜੇ ਸਾਨੂੰ ਐਡਰੈਸ ਨਹੀਂ ਨਾ ਪਤਾ, ਜੇ ਸਾਨੂੰ ਪਤਾ ਨਹੀਂ ਨਾ ਕਾਨੂੰਨ ਦਾ, ਤੇ ਬੰਦਾ ਸਾਡਾ ਇਕੱਲਾ ਜਾਂਦਾ ਹੁੰਦਾ। ਤੇ ਇਸ ਲਈ ਜੇ ਕਿਤੇ ਤੁਹਾਡੀ ਲਾਈਫ ਦੇ ਵਿੱਚ ਇਹ ਹੈਗਾ ਬਾਹਰ ਦਾ ਕੀੜਾ, ਬਾਹਰ ਨੂੰ ਤੁਸੀਂ ਆਉਣਾ, ਇੰਡੀਆ 'ਚ ਕੁਛ ਨਹੀਂ ਬਣਦਾ, ਆਓ ਤੇ ਬਟ ਤੁਸੀਂ ਇਕੱਲੇ ਆਓ, ਇੱਕ ਵਾਰੀ ਮਾਹੌਲ ਵੇਖ ਲਓ ਜਾਂ ਵੀਡੀਓ ਤੋਂ ਸਮਝ ਲਓ ਗੱਲ ਨੂੰ ਤੇ ਫੇਰ ਆਓ। ਜੇ ਕਿਤੇ ਮਤਲਬ ਤੁਹਾਡਾ ਇੱਥੇ ਕੋਈ ਨਹੀਂ ਹੈਗਾ, ਇੱਥੇ ਬੰਦੇ ਜਿਹੜੇ ਆ ਹਸਬੈਂਡ ਵਾਈਫ ਦੀ ਲਾਈਫ, ਮੈਂ ਉਹਨਾਂ ਦੇ ਚਿਹਰੇ ਵੇਖੇ ਆ, ਲੋਕਾਂ ਦੇ ਕੋਲੇ ਭਾਈ ਸਾਹਿਬ ਖੁਸ਼ੀ ਹੈ ਨਹੀਂ ਮੂੰਹ ਤੇ। ਇੱਥੇ ਜਿਹੜੇ ਲੋਕ ਆ ਨਾ, ਤੁਸੀਂ ਯਾਰ ਮੰਨ ਲਓ ਤੁਹਾਨੂੰ ਸੱਤ ਅੱਠ ਸੌ ਯੂਰੋ ਦੀ ਤਨਖਾਹ ਮਿਲੇ, ਤੁਸੀਂ ਬਾਰਾਂ ਘੰਟੇ ਕੰਮ ਕਰੋ, ਤੁਸੀਂ ਘਰੇ ਕੀ ਦੇ ਦੋਗੇ? ਇੰਡੀਆ ਕੀ ਪਾ ਦੋਗੇ? ਤੁਹਾਡਾ ਜਦੋਂ ਸਟਰਗਲ ਹੀ ਓਨਾ ਹੋ ਜਾਣਾ, ਤੁਹਾਡੇ ਕੋਲ ਕੋਈ ਗੁਣ ਹੈ ਨਹੀਂ, ਤੁਹਾਡੇ ਕੋਲ ਕੋਈ ਕੰਮ ਹੈ ਨਹੀਂ, ਤੇ ਉਦੋਂ ਮੁੜ ਕੇ ਤੁਸੀਂ ਤੁਹਾਡੀ ਘਰ ਵਾਲੀ ਵੀ ਨਾਲ ਆ, ਕੋਈ ਜਵਾਕ ਵੀ ਨਾਲ ਆ, ਤੁਸੀਂ ਆਪ ਤਾਂ ਭੁੱਖੇ ਢਿੱਡ ਰਹਿ ਲਓਗੇ ਤੇ ਦੱਸੋ ਜੀ ਉਹਨੂੰ ਕੋਈ ਖਾਣ ਨੂੰ ਨਾ ਦਿਓਗੇ? ਇਹ ਗੱਲ ਦਾ ਜਵਾਬ ਦਿਓ, ਉਹਨੂੰ ਖਾਣ ਨੂੰ ਨਾ ਕੁਛ ਦਓਗੇ? ਜੇ ਉਹ ਕਵੇ ਮੈਂ ਫਲਾਨੀ ਚੀਜ਼ ਖਾਣੀ ਹੈ, ਢਿਮਕੀ ਚੀਜ਼ ਖਾਣੀ ਆ, ਤੇ ਤੁਸੀਂ ਇੱਕ ਗੱਲ ਮੇਰੀ ਹੋਰ ਨੋਟ ਕਰ ਲਓ, ਜਿਹੜੇ ਬੰਦੇ ਇੱਥੇ ਖਰਚੇ ਕਰਦੇ ਫਿਰਦੇ ਆ ਨਾ, ਜਿਹੜੇ ਤੁਸੀਂ ਕਹੋ ਵੀ ਫਲਾਨੇ ਬੰਦੇ ਤਾਂ ਯਾਰ ਉਹ ਆਪਦੀ ਘਰ ਵਾਲੀ ਨੂੰ, ਕੁੜੀਆਂ ਦੀ ਗੱਲ ਦੱਸ ਦਿੰਦਾ ਹੁਣ, ਕੁੜੀਆਂ ਕਹਿ ਦਿੰਦੀਆਂ ਫਲਾਨੀ ਕੁੜੀ ਤਾਂ ਆਹ ਚੀਜ਼ ਲੈਂਦੀ ਆ, ਫਲਾਨੀ ਚੀਜ਼ ਤਾਂ ਆਹ ਲੈਂਦੀ ਆ। ਵੱਡੀ ਗੱਲ ਇਹ ਵੀ ਹੋ ਜਾਂਦੀ ਆ, ਜਿਹਦੇ ਘਰੇ ਜਾ ਕੇ ਤੁਸੀਂ ਰੈਂਟ ਤੇ ਰਹੋਗੇ ਨਾ, ਮੰਨ ਲਓ ਉਹ ਬੰਦੇ ਪੁਰਾਣੇ ਆ ਤੇ ਤੁਸੀਂ ਨਵੇਂ ਆ ਦੋਨੇ ਜੀ, ਤੇ ਤੁਹਾਡੀ ਘਰ ਵਾਲੀ ਉਹਦੇ ਬੰਦੇ ਨੂੰ, ਪੁਰਾਣੇ ਨੂੰ, ਕੁੜੀ ਨੂੰ, ਬੁੜੀ ਨੂੰ, ਉਹਦੀ ਘਰ ਵਾਲੀ ਨੂੰ ਵੇਖ ਕੇ, ਜਿਹੜਾ ਘਰ ਦਾ ਮਾਲਕ ਆ ਉਹਦੀ ਘਰ ਵਾਲੀ ਨੂੰ ਵੇਖ ਕੇ ਆਪ ਦੀਆਂ ਗੱਲਾਂ ਕਰੇ ਜੀ ਮੈਂ ਵੀ ਐਂ ਕਰਨਾ। ਤੁਸੀਂ ਵੀ ਇਹ ਚੀਜ਼ ਨੂੰ ਸਮਝਿਆ ਕਰੋ ਵੀ ਤੁਹਾਡੇ ਬੰਦੇ ਕੋਲ ਜੇ ਸਾਰੇ ਰਾਈਟ ਹੋਣ ਤੇ ਤੁਹਾਨੂੰ ਉਹ ਕੀ ਗੱਲ ਕਰਾਵੇ ਨਾ, ਕੋਈ ਤੁਹਾਨੂੰ ਦੱਸੇ ਨਾ। ਤੇ ਬੰਦੇ ਵੀ ਇਹ ਚੀਜ਼ ਸੋਚਿਆ ਕਰੋ, ਜਿਹੜੇ ਕੰਮ ਤੇ ਇੱਥੇ ਆ ਗਏ ਆ ਜਾਂ ਕੰਮ ਤੇ ਕੁੜੀਆਂ ਕਰਦੀਆਂ, ਤੇ ਉਹਨਾਂ ਇੱਕ ਦੂਜੇ ਦਾ ਸਾਥ ਦਿਆ ਕਰੋ। ਇਹ ਨਹੀਂ ਵੀ ਦੂਜੇ ਦੀ ਥਾਲੀ 'ਚ ਲੱਡੂ ਵੱਡਾ ਵੇਖ ਕੇ ਤੇ ਆਪਦਾ ਬਾਂਦਰ ਲੰਡਾ ਕਦੇ ਨਹੀਂ ਕਰਾਈਦਾ। ਤੁਹਾਨੂੰ ਕਿਸੇ ਨੇ ਕੁਛ ਨਹੀਂ ਦੇਣਾ, ਜੋ ਤੁਹਾਡਾ ਆਪਸ ਵਿੱਚ ਨਿਭਣਾ ਉਹੀ ਨਿਭਣਾ। ਮੈਂ ਗੱਲ ਦੇ ਵਿੱਚ ਇਹਦੇ ਵਿੱਚ ਟੌਪਿਕ ਲੰਮਾ ਹੁੰਦਾ ਜਾਂਦਾ ਤੇ ਗੱਲਾਂ ਨੂੰ ਤੁਸੀਂ ਸਮਝੋ ਮੈਂ ਕੀ ਤੁਹਾਨੂੰ ਕਹਿਣਾ ਚਾਹੁੰਦਾ। ਇੰਨੀਆਂ ਗੱਲਾਂ ਦੇ ਨਾਲ ਮੈਂ ਵੀਡੀਓ ਨੂੰ ਕਰਦਾ ਖਤਮ, ਕਿਉਂਕਿ ਹਨੇਰਾ ਹੋ ਗਿਆ, ਵੀਡੀਓ ਆਪਣੀ ਕਲੀਅਰ ਨਹੀਂ ਹੋਣੀ, ਰਾਤ ਹੋ ਗਈ ਆ। ਤੇ ਇੰਨੀਆਂ ਗੱਲਾਂ ਕਰਕੇ ਵੀਡੀਓ ਨੂੰ ਕਰਦਾ ਮੈਂ ਖਤਮ। ਬਾਬਾ ਨਾਨਕ ਤੁਹਾਨੂੰ ਚੜ੍ਹਦੀ ਕਲਾ ਰੱਖੇ। ਤੇ ਜੇਕਰ ਤੁਹਾਨੂੰ ਇਹ ਵੀਡੀਓ ਦੇ ਵਿੱਚ ਕੀਤੀਆਂ ਗੱਲਾਂ ਦੇ ਨਾਲ ਕਿੰਤੂ ਪਰੰਤੂ ਹੋਵੇ ਤੇ ਮੈਨੂੰ ਕਰਿਓ ਕਮੈਂਟ, ਮੈਂ ਤੁਹਾਨੂੰ ਐਕਸਪਲੇਨ ਕਰੂੰਗਾ ਵੀ ਇੰਜ ਹੁੰਦਾ ਤੇ ਉਹਦੇ ਨਾਲ ਤੁਹਾਨੂੰ ਸਮਝਾਉਂਗਾ ਵੀ ਪ੍ਰੂਫ ਤੌਰ ਤੇ ਇੱਥੇ ਇੰਜ ਹੁੰਦਾ। ਮੈਂ ਬੰਦਿਆਂ ਦੇ ਚਿਹਰੇ ਤੱਕ ਤੁਹਾਨੂੰ ਪੜ੍ਹਾ ਦੂੰਗਾ। ਤੇ ਨਹੀਂ ਜੇ ਸਿਆਣੇ ਬੰਦੇ ਤੁਹਾਨੂੰ ਤਜਰਬਾ ਹੈਗਾ ਤਾਂ ਤੁਸੀਂ ਤੁਸੀਂ ਮੇਰੀ ਗੱਲ ਦੇ ਨਾਲ ਐਗਰੀ ਹੋਵੋਗੇ, ਬਿਲਕੁਲ ਇੰਜ ਇੱਥੇ ਹੁੰਦਾ ਤੇ ਸਾਡੇ ਬੰਦੇ ਸਟਰਗਲ ਕਰਦੇ ਆ ਤੇ ਉਹ ਬੰਦੇ ਫਸ ਜਾਂਦੇ ਆ। ਮੈਂ ਫੇਰ ਕਹਿੰਦਾ, ਬੇਨਤੀ ਕਰਦਾ, ਜ਼ਿੰਦਗੀ ਦੇ ਵਿੱਚ ਘਰੋਂ ਨਿਕਲਣਾ, ਸਟਰਗਲ ਤੁਹਾਨੂੰ ਕਰਨਾ ਪੈਣਾ। ਮੇਰੀਆਂ ਗੱਲਾਂ ਦੇ ਨਾਲ ਇਹ ਚੀਜ਼ ਨਾ ਕਰੋ ਵੀ ਤੁਹਾਨੂੰ ਮੈਂ ਥੱਲੇ ਡੇਗਦਾ, ਥੱਲੇ ਨਹੀਂ ਡੇਗਦਾ, ਤੁਹਾਨੂੰ ਮੈਂ ਪੰਪ ਦਿੰਨਾ, ਤੁਹਾਨੂੰ ਮੈਂ ਹੌਸਲਾ ਦਿੰਨਾ ਵੀ ਇਹ ਚੀਜ਼ਾਂ ਹੁੰਦੀਆਂ। ਇੱਕ ਚੀਜ਼ ਹੋਵੇ ਨਾ, ਅਸੀਂ ਕਿਸੇ ਮਕਸਦ ਨੂੰ ਜਾਣਾ ਹੋਵੇ, ਜੇ ਅਸੀਂ ਮੈਪ ਪਹਿਲਾਂ ਵੇਖ ਲਈਏ ਨਾ ਤੇ ਅਸੀਂ ਬੜੇ ਈਜ਼ੀਲੀ ਪਹੁੰਚ ਜਾਂਦੇ ਹਾਂ। ਜੇ ਤੁਸੀਂ ਘਰੋਂ ਨਿਕਲ ਪਏ, ਤੁਸੀਂ ਮੈਪ ਨਹੀਂ ਨਾ ਵੇਖਿਆ, ਤੁਸੀਂ ਡੈਸਟੀਨੇਸ਼ਨ ਤੇ ਪਹੁੰਚ ਨਹੀਂ ਸਕਦੇ। ਮੇਰੀ ਵੀਡੀਓ ਦਾ ਇਹ ਮਤਲਬ ਆ, ਮੈਂ ਤੁਹਾਨੂੰ ਮੈਪ ਵਿਖਾਉਣਾ, ਮੈਪ ਵੇਖ ਕੇ ਆਪਦੇ ਰਸਤੇ ਬਣਾਓ, ਫਿਰ ਤੁਹਾਨੂੰ ਈਜ਼ੀ ਹੋ ਜਾਊਗਾ, ਇਹਦੇ ਨਾਲ ਤੁਹਾਨੂੰ ਬੜਾ ਫਾਇਦਾ ਮਿਲੂਗਾ। ਇੰਨੀਆਂ ਗੱਲਾਂ ਕਰਕੇ ਵੀਡੀਓ ਨੂੰ ਕਰਦਾ ਮੈਂ ਖਤਮ। ਬਾਬਾ ਨਾਨਕ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਮਿਲਾਂਗੇ ਨਵੀਂ ਵੀਡੀਓ ਵਿੱਚ। ਤੇ ਰਾਤ ਹੋ ਗਈ, ਆਪਾਂ ਚੱਲਦੇ ਹਾਂ।
ਤੇ ਮੈਂ ਵੀ ਜਾ ਕੇ ਹੁਣ ਘਰੇ ਪ੍ਰਸ਼ਾਦਾ ਪਾਣੀ ਛਕਣਾ ਹਜੇ। ਮੈਂ ਕਿਹਾ ਤੁਹਾਡੇ ਨਾਲ ਚਾਰ ਗੱਲਾਂ ਮੈਂ ਕਰਿਆ ਵਾਂ, ਇੱਥੇ ਕਰਦਾ ਮੈਂ ਵੀਡੀਓ ਖਤਮ ਤੇ ਨਵੀਂ ਵੀਡੀਓ ਵਿੱਚ ਆਪਾਂ ਮਿਲਾਂਗੇ।